ਬਾਪੂ, ਹੋਰ ਸੁਣਾਓ, ਕਿਵੇਂ ਆ ਸਿਹਤ? ਮੋਰਚਾ ਠੀਕ ਚੱਲੀ ਜਾਂਦਾ?
ਉਸ ਪਰਮਾਤਮਾ ਦੀ ਬਖਸ਼ਿਸ਼ ਆ, ਸਿਹਤ ਤੇ ਉਹਨੇ ਬਖਸ਼ੀ ਆ, ਪਰ ਮੋਰਚਾ ਜਿਹੜਾ ਨਾ,
ਹੂੰ ਹੂੰ ਹੂੰ
ਇਹ ਸਰਕਾਰਾਂ ਬਹੁਤ ਹੀ ਘਿਨਾਉਣੀਆਂ ਹਰਕਤਾਂ ਤੇ ਆ ਗਈਆਂ।
ਹੂੰ
ਦੇਖੋ, ਲੋਕਤੰਤਰ 'ਚ ਸਾਡਾ ਇਹ ਹੱਕ ਹੈ।
ਹੂੰ
ਅਸੀਂ ਦਸਾਂ ਨੌਂ ਦੀ ਕਿਰਤ ਕਮਾਈ ਬੜੀ ਸਖਤ ਹੈ ਸਾਡੀ, ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਤੇ ਇਹ ਕਮਾਈ ਕਰਨੀ ਪੈਂਦੀ।
ਹਾਂ ਹੂੰ
ਉਹਦੀ ਜਦੋਂ ਕਦਰ ਨਹੀਂ ਹੁੰਦੀ ਤੇ ਮਨ ਦੁਖੀ ਹੁੰਦਾ।
ਹੂੰ
ਉਸ ਦੁੱਖ ਨੂੰ ਪ੍ਰਗਟਾਉਣ ਵਾਸਤੇ ਅਸੀਂ ਆਪਣਾ ਕਿਸਾਨ ਸੰਘਰਸ਼ ਕਰ ਰਹੇ, ਸਾਨੂੰ ਕੋਈ ਚਾਅ ਨਹੀਂ ਆ।
ਨਾਲੇ ਤੇ ਉਹ ਜਿਹੜੇ ਮੰਤਰੀ ਇੱਧਰ ਆਈ ਜਾਂਦੇ ਆ, ਉਹ ਇਹ ਕਹਿੰਦੇ ਆ ਕਿ ਇਹਨਾਂ ਨੂੰ ਪੰਜਾਬ ਤੇ ਹਰਿਆਣੇ ਵਾਲੇ ਕਿਸਾਨਾਂ ਨੂੰ ਤੇ ਅਸੀਂ ਪਹਿਲਾਂ ਹੀ ਝੋਨੇ ਤੇ ਕਣਕ ਤੇ ਮਿਲੀ ਜਾਂਦੀ ਹੈ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਖੇਤੀ ਕਾਹਦੀ ਕਰਦੇ ਆ ਤੁਸੀਂ?
ਦੇਖੋ, ਇਹ ਜਿਹੜੀ ਆ ਨਾ ਸਰਕਾਰਾਂ ਉਲਟਾ ਪੁਲਟਾ ਕਰਕੇ ਦੱਸਦੀਆਂ।
ਹਾਂ
ਵੇਖੋ, ਖੇਤੀ ਕਰਦੇ ਆ ਜਿਹੜੀ ਇਹ ਦਿੰਦੇ ਆ ਨਾ ਪ੍ਰਾਈਸ,
ਹੂੰ
ਹੁਣ ਹਿਸਾਬ ਲਾਈਏ ਮਹਿੰਗਾਈ ਕਿਸ ਤਰੀਕੇ ਨਾਲ ਵੱਧਦੀ ਹੈ।
ਹੂੰ
ਜਿਹੜੀ ਚੀਜ਼ ਪਿਛਲੇ ਸਾਲ ਡੀਜ਼ਲ ਸੀ, ਉਹ ਅਸੀਂ ਖਪਤ ਆ ਸਾਡੀ, ਉਹ ਡੀਜ਼ਲ ਹੈਗਾ ਸੀ ਪੰਜਾਹ ਸੱਠ ਰੁਪਏ ਲੀਟਰ, ਸੱਠ ਸੱਤਰ ਅੱਸੀ ਰੁਪਏ ਦੇ ਪਹੁੰਚ, ਮਹਿੰਗਾਈ ਉੱਪਰ ਨੂੰ ਗਈ।
ਹਾਂਜੀ ਹੂੰ ਹਾਂ
ਲੇਕਿਨ ਸਾਡਾ ਜੋ ਰੇਟ ਹੈ ਉਹ ਉੱਥੇ ਖੜਾ ਹੈ, ਉਹਦਾ ਵਾਧਾ ਇਸ ਤਰੀਕੇ ਨਾਲ ਨਹੀਂ ਹੁੰਦਾ।
ਹਾਂ ਹੂੰ ਹਾਂ
ਅਸੀਂ ਤੰਗ ਤਾਂ ਹੁੰਦੇ ਆ, ਸਾਡੀ ਪ੍ਰਾਈਸ ਨੂੰ ਨਹੀਂ ਕੋਈ ਲਾਉਂਦਾ।
ਹੂੰ
ਇਹਨਾਂ ਨੂੰ ਮਾੜਾ ਜਿਹਾ ਵੇਖੋ, ਇੱਕ ਤੱਕੜੀ ਹੈ, ਤੱਕੜੀ ਹੈ ਨਾ, ਉਸ ਵਿੱਚ ਮਾੜਾ ਜਿਹਾ ਪਾਸਕੂ ਭਰ ਦਿਓ, ਹਿੱਲਦੀ ਨਹੀਂ ਆ।
ਹਾਂਜੀ
ਵੱਟਾ ਸੁੱਟੋ ਤਾਂ ਫੇਰ ਉਹਨੇ ਨਿਉਣਾ।
ਹਾਂਜੀ
ਉਹ ਵੱਟਾ ਨਹੀਂ, ਸਾਨੂੰ ਤਾਂ ਪਾਸਕੂ ਜਿਹਾ ਐਵੇਂ ਪਾ ਕੇ ਨਾ ਹਿਲਾ ਦਿੰਦੇ ਵੀ ਹਾਂ ਵਾਧਾ ਕਰਤਾ ਵਾਧਾ, ਪਰ ਉਹ ਸਾਡੀਆਂ ਨਾ ਜਿਹੜੀਆਂ ਨਾ ਲਾਗਤਾਂ, ਇੱਕ ਟਰੈਕਟਰ ਜਿਹਦੀ ਕੀਮਤ ਪੰਜ ਲੱਖ, ਉਹ ਅੱਠ ਨੌ ਦਸ ਲੱਖ ਤੱਕ ਵੱਡਾ ਟਰੈਕਟਰ ਆਉਂਦਾ।
ਹੂੰ ਹੂੰ ਹੂੰ
ਇਹ ਹੁਣ ਆਂਦੇ ਆ ਵੀ ਉਹਨੂੰ ਦੂਜੇ ਤਰੀਕੇ ਨਾਲ ਵਰਤੋ।
ਹੂੰ
ਵੱਡੇ ਟਰੈਕਟਰ ਬਿਨਾਂ ਖੇਤੀ ਹੁੰਦੀ ਨਹੀਂ ਹੈ।
ਹੂੰ
ਇਹ ਸੰਦ ਜਿਹੜੇ ਉਹ ਖੁੱਲਦੇ ਨਹੀਂ।
ਹੂੰ
ਕੀ ਕਰੀਏ ਫਿਰ? ਉਹ ਖਰਚਾ ਤਾਂ ਵੱਧਦਾ ਨਾ ਸਾਡਾ। ਜੇ ਅਸੀਂ
ਇੱਕ ਮੈਨੂੰ ਇਹ ਗੱਲ ਸਮਝਾਓ, ਤੁਸੀਂ ਉਧਰ ਅੰਮ੍ਰਿਤਸਰ ਵਾਲੇ ਪਾਸੇ ਭਕਣਾ ਪਿੰਡ ਤੋਂ ਆਉਂਦੇ ਹੋ, ਤੇ ਉਧਰ ਜਿਹੜੀ ਖੇਤੀ ਆ ਜ਼ਿਆਦਾ ਕਾਹਦੀ ਹੋ ਰਹੀ ਹੈ ਅੱਜ ਕੱਲ੍ਹ?
ਹਾਂਜੀ ਹਾਂਜੀ, ਆਹੀ ਸਾਰੀਆਂ ਹੋ ਜਾਂਦੀਆਂ, ਪਰ ਹੁਣ ਜਦੋਂ ਨਾ ਇੱਕ ਝੋਨਾ ਤੇ ਕਣਕ ਹੈ ਨਾ ਜਿਹੜੀ, ਉਹ ਮੇਨ ਆ।
ਹਾਂ ਹੂੰ ਉਹ ਕੀ ਵਜ੍ਹਾ ਕੀ ਬਣੀ ਹੈ ਵੀ ਉਹਦੇ ਚੋਂ ਨਿਕਲਿਆ ਨਹੀਂ ਜਾ ਰਿਹਾ?
ਵਜ੍ਹਾ ਇਹ ਆ ਵੀ ਪਹਿਲੋਂ ਸਾਡੇ ਸੇਮ ਬੜੀ, ਉਹ ਸੇਮ ਨੂੰ ਮਿਟਾਉਣ ਵਾਸਤੇ ਅਸੀਂ ਟਿਊਬਵੈੱਲ ਲਾ ਲਏ।
ਹਾਂ
ਟਿਊਬਵੈੱਲ ਤੋਂ ਸਾਡਾ ਪਾਣੀ ਦਾ ਸਾਧਨ ਬਣ ਗਿਆ ਤੇ ਅਸੀਂ ਝੋਨੇ ਦੀ ਖੇਤੀ ਵੱਲ ਲੱਗ ਗਏ।
ਹਾਂ ਹਾਂ
ਉਹ ਝੋਨੇ ਦੀ ਖੇਤੀ ਤੋਂ ਬਗੈਰ ਹੁਣ ਹੋਰ ਕੋਈ ਚੀਜ਼ ਨਾ, ਜਿਸ ਤਰ੍ਹਾਂ ਬਰਸਾਤ ਹੋ ਜਾਂਦੀ ਆ, ਉਹ ਜ਼ਿਆਦਾ ਹੋ ਜੇ ਦੂਜੀਆਂ ਫਸਲਾਂ ਮੱਕੀ ਹੈ, ਬਾਜਰਾ ਹੈ, ਉਹ ਮਰ ਜਾਂਦੀਆਂ, ਉਹਨਾਂ ਤੋਂ ਸਾਨੂੰ ਕੱਖ ਨਹੀਂ ਲੱਭਦਾ।
ਹਾਂ ਹਾਂ ਹਾਂ।
ਝੋਨਾ ਇਹੋ ਜਿਹੀ ਫਸਲ ਆ, ਜੇ ਜ਼ਿਆਦੀ ਬਰਸਾਤ, ਜੇ ਵੇਖੋ ਹੜ੍ਹ ਆ ਗਿਆ ਐਤਕੀ, ਹੜ੍ਹ ਮਾਰ ਆ ਗਈ, ਲੇਕਿਨ ਪਛੇਤੀ ਗੇਤੀ ਕਰਕੇ ਹੀ ਥੋੜਾ ਆਪਣੇ ਗੁਜ਼ਾਰੇ ਜੋਗਾ ਫਿਰ ਵੀ ਸਾਡਾ ਸਰ ਗਿਆ।
ਹਾਂਜੀ ਹਾਂ ਹਾਂਜੀ। ਮਤਲਬ ਬਾਕੀ ਫਸਲਾਂ ਨਾਲੋਂ ਝੋਨਾ ਗੁਜ਼ਾਰੇ ਜੋਗਾ ਕਰ ਦਿੰਦਾ।
ਕਰ ਦਿੰਦਾ। ਜੇ ਗੇਤਰਾ ਮਾਰਿਆ ਗਿਆ ਤੇ ਪਛੇਤਰਾ ਹੋ ਜਾਂਦਾ, ਜੇ ਪਛੇਤਰਾ ਮਾਰਿਆ ਗਿਆ ਤੇ ਗੇਤਰਾ ਹੋ ਜੂ, ਉਹ ਖਰਚਾ ਖੁਰਚਾ ਘਰ ਦਾ ਗੁੰਜਾਇਸ਼ ਜਿਹੜੀ ਉਹ ਚੱਲ ਜਾਂਦੀ।
ਹਾਂ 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 ਹਾਂ।
ਆਹ ਗੱਲ ਹੈ।
ਤੇ ਇੱਕ ਹੋਰ ਮੈਨੂੰ ਦੱਸੋ, ਜਿਵੇਂ ਮੰਨ ਲਓ ਤੁਸੀਂ ਕਿੰਨੀ ਕੁ ਖੇਤੀ ਕਰਦੇ ਹੋ?
ਮੇਰੇ ਕੋਲ ਦਸ ਹੋਇਆ ਜ਼ਮੀਨ ਤੋਂ।
ਅੱਛਾ, ਤੇ ਉਹਦੇ ਵਿੱਚ ਤੁਸੀਂ ਮੈਨੂੰ ਕਿੱਲੇ ਦੇ ਹਿਸਾਬ ਨਾਲ ਖਰਚਾ ਜਿਹਾ ਮਾੜਾ ਜਿਹਾ ਗਿਣਾਓ, ਕਿਉਂਕਿ ਪਤਾ ਤਾਂ ਲੱਗੇ ਨਾ ਖਰਚਾ ਹੁੰਦਾ ਕਿਵੇਂ ਹੈ, ਬਿਜਾਈ ਦਾ ਕਿੰਨਾ। ਜਿਵੇਂ ਹੁਣ ਸੀ ਟੂ ਪਲੱਸ ਪੰਜਾਹ ਵਾਲਾ ਫਾਰਮੂਲਾ ਕਹਿੰਦੇ ਲਾਗੂ ਕਰੋ, ਉਹ ਲਾਗੂ ਕਿਵੇਂ ਹੋਵੇ, ਉਹਦੇ ਨਾਲ ਕੀ ਫਰਕ ਪੈ ਜਾਊਗਾ ਖਰਚੇ ਦਾ ਹਿਸਾਬ ਕਰ ਦੱਸੋ ਮੈਨੂੰ ਕਿੱਲੇ ਕੁ ਦਾ।
ਹਾਂ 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 ਖਰਚਾ ਦਾ ਹਿਸਾਬ ਵੇਖੋ, ਇਸ ਵਿਗਿਆ ਜਿਹੜਾ ਨਾ ਮੋਦੀ ਸਰਕਾਰ ਨੂੰ ਇਹ ਪਹਿਲਾਂ ਕਹਿੰਦੇ ਕਾਨੂੰਨ ਇਹਨਾਂ 'ਚ ਕੁਛ ਨਹੀਂ ਜੀ, ਇਹ ਚੰਗੇ ਆ ਇਹਨਾਂ ਦੇ ਫਾਇਦੇ ਵਾਸਤੇ।
ਹੂੰ ਹੂੰ
ਉਹਨਾਂ ਕਾਨੂੰਨਾਂ ਨੂੰ ਸਹੀ ਤਰੀਕੇ ਨਾਲ ਸਾਡੀ ਜਿਹੜੀ ਜਥੇਬੰਦੀ ਆ, ਕਿਸਾਨ ਸੰਘਰਸ਼ ਕਮੇਟੀ ਜਿਹੜੀ ਆ, ਉਹਨਾਂ ਦੇ ਆਗੂਆਂ ਨੇ ਮੀਟਿੰਗਾਂ ਵਿੱਚ ਇਹਨਾਂ ਨੂੰ ਸਪਸ਼ਟ ਕਰ ਦਿੱਤਾ, ਜਿਨ੍ਹਾਂ ਦੀਆਂ ਚਾਰ ਚਾਰ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਕਿਸਾਨੀ 'ਚ ਗੁਜ਼ਰ ਗਈਆਂ, ਉਹਨਾਂ ਨੂੰ ਤਜਰਬਾ ਹੈ ਵੀ ਇਹ ਕਾਲੇ ਕਿਉਂ ਆ।
ਹਾਂ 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 ਹੂੰ
ਉਹਨਾਂ ਗਾੜੀ ਇਹ ਲਾਜਵਾਬ ਹੋ ਗਏ।
ਹਾਂ
ਇੱਕ ਮੀਟਿੰਗ, ਦੋ ਤਿੰਨ ਮੀਟਿੰਗਾਂ ਹੋਈਆਂ ਪਿਛਲੇ ਪਹਿਲੇ ਦਿੱਲੀ ਸੰਘਰਸ਼ 'ਚ ਪਹੁੰਚ, ਹਾਂ ਮੀਟਿੰਗਾਂ ਹੋਣੇ, ਲੇਕਿਨ ਉਹਦੇ 'ਚ ਸਾਡੇ ਕਿਸਾਨ ਲੀਡਰਾਂ ਨੇ, ਜਿਨ੍ਹਾਂ ਦੀਆਂ ਚਾਰ ਚਾਰ ਪੀੜ੍ਹੀਆਂ ਇਸ ਕਿਸਾਨੀ 'ਚ ਨਿਕਲੀਆਂ, ਉਹਨਾਂ ਇਹ ਸਾਬਤ ਕਰਤਾ ਵੀ ਗਲਤ।
ਹਾਂ। ਉਹਦੇ ਬਾਈ ਤੇਈ ਤੱਕ ਵੀ ਪਹੁੰਚੀ ਸੀ ਗੱਲ। ਹੂੰ ਹੂੰ
ਅੱਛਾ, ਮੋਦੀ ਸਰਕਾਰ ਨੂੰ ਇਹ ਮੰਨਣਾ ਪਿਆ, ਮੰਨੇ ਵੀ ਵਾਕਿਆ ਹੀ ਗਲਤ ਹੈ, ਅਸੀਂ ਇਹਨਾਂ 'ਚ ਤਰਤੀਮਾਂ ਕਰ ਦਾਂਗੇ, ਇਹਨਾਂ ਨੂੰ ਬਦਲ ਦਾਂਗੇ, ਇਹ ਵਾਕਿਆ ਹੀ ਜਿਹੜੇ ਆ ਉਹ ਠੀਕ ਨਹੀਂ।
ਹੂੰ ਹੂੰ ਹੂੰ
ਵੇਖੋ ਇਹ ਇਹ ਹੁਣ ਇਹ ਗੱਲ ਆ, ਇਹ ਸਵਾਮੀਨਾਥਨ ਇੱਕ ਵਿਗਿਆਨੀ ਸੀ, ਬਹੁਤ ਤਗੜੇ, ਉਹਨੇ ਵਿਗਿਆਨਕ ਤਰੀਕੇ ਨਾਲ ਇਹ ਸਾਬਤ ਕਰਤਾ ਵੀ ਕਿਸਾਨ ਦੀ ਘਰਵਾਲੀ, ਉਹਦੇ ਬੱਚੇ, ਉਹ ਸਾਰੇ ਕਿਸਾਨੀ 'ਚ ਮਿਹਨਤ ਕਰਦੇ, ਤੇ ਉਹਨਾਂ ਨੂੰ ਕਈ ਗਿਣਤੀ 'ਚ ਨਹੀਂ ਲਿਆਉਂਦੇ ਤੁਸੀਂ।
ਹੂੰ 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 ਹਾਂਜੀ, ਕਰਦੇ ਆ। ਹੂੰ ਹੂੰ
ਉਹਨਾਂ ਨੂੰ ਕਿਹੜੀ ਤਨਖਾਹ ਮਿਲਦੀ, ਉਹਨਾਂ ਨੂੰ ਕਿਹੜਾ ਉਹ ਕੋਈ ਰੁਜ਼ਗਾਰ ਭੱਤਾ ਹੈਗੇ, ਤੇ ਸਾਰੇ ਕਿਸਾਨੀ 'ਚ।
ਹਾਂ ਹੂੰ
ਲੇਕਿਨ ਉਸ ਵਿਗਿਆਨੀ ਨੇ ਇਹ ਸਾਬਤ ਕਰਤਾ ਵੀ ਕਿਸਾਨ ਦੀ ਸੰਯੁਕਤ ਪਰਿਵਾਰ, ਸਾਰਾ ਪਰਿਵਾਰ ਹੀ ਕਿਸਾਨੀ ਦੀ ਆਮ ਉਹਦੇ ਜਰੀਆ ਆ, ਖੇਤੀ ਦਾ ਜਰੀਆ।
ਹਾਂ ਹੂੰ
ਇਸ ਵਾਸਤੇ ਸਾਰਿਆਂ ਦੀ ਵਿੱਚ ਲਾਗਤ ਨੂੰ ਜੋੜ ਕੇ ਤੇ ਫੇਰ ਇਹਨਾਂ ਦੀ ਕੀਮਤ ਮਿਲ ਆ, ਜੇ ਇਹਨਾਂ ਦਾ ਤੇ ਫਿਰ ਸਾਡਾ ਵੀ ਗੁਜ਼ਾਰਾ ਅੱਛੀ ਤਰ੍ਹਾਂ ਹੋ ਜੂ।
ਹੂੰ ਹੂੰ ਹੂੰ। ਜਿਵੇਂ ਤੁਸੀਂ ਸਵਾਮੀਨਾਥਨ ਰਿਪੋਰਟ ਵਾਲਾ ਹਵਾਲਾ ਦਿੱਤਾ ਹੈ ਕਿ ਉਹ ਬੜਾ ਵਿਗਿਆਨੀ ਤੇ ਉਹਨਾਂ ਨੇ ਦੱਸ ਦਿੱਤਾ ਕਿ ਕਿਵੇਂ ਕਿੰਨਾ ਖਰਚਾ ਸਾਰਾ ਟੱਬਰ ਲੱਗਦਾ ਹੈ, ਤੇ ਤੁਸੀਂ ਪ੍ਰੈਕਟੀਕਲ ਜਿਹਾ ਮੈਨੂੰ ਸਮਝਾਓ, ਜਿਵੇਂ ਤੁਸੀਂ ਖੇਤੀ ਕਰਦੇ ਹੋ ਪਰਿਵਾਰ 'ਚ ਜੀ ਜਿੰਨੇ ਵੀ ਹੈਗੇ ਆ ਲੱਗੇ ਰਹਿੰਦੇ ਹੋ, ਚਾਹੇ ਉਹ ਸਾਉਣੀ ਹੈ, ਹਾੜੀ ਹੈ, ਇੱਕ ਕਿੱਲੇ ਦੇ ਉੱਤੇ ਖਰਚਾ ਕਿੰਨਾ ਕੁ ਆ ਜਾਂਦਾ?
ਹਾਂ ਹਾਂ ਟੱਬਰ ਹਾਂ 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 ਹਾਂ
ਮੰਨ ਲਓ ਤੁਸੀਂ ਬਾਸਮਤੀ ਲਾਉਣੀ ਹੈ ਕਿੱਲੇ 'ਚ, ਉਹਦਾ ਸਮਝਾਓ ਮੈਨੂੰ ਸਾਡਾ।
ਵੇਖ, ਹਾਂ ਹਾਂ ਸਮਝਾ। ਦੇਖੀਏ ਨਾ, ਪਹਿਲੋਂ ਉਹਨੂੰ ਵਾਹਾਂਗੇ, ਖੇਤ ਤਿਆਰ ਕਰਾਂਗੇ, ਇੱਕ ਦੋ ਉਹਨੂੰ ਵਾਹੀ ਖੇਤੀ ਕਰਾਂਗੇ ਤੇ ਫਿਰ ਉਹ ਟਰੈਕਟਰ ਦਾ ਖਰਚਾ ਆਏਗਾ, ਉਹਦੇ ਡੀਜ਼ਲ ਪਏਗਾ।
ਹੂੰ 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 ਹੂੰ
ਇੱਕ ਟਰੈਕਟਰ ਚਾਰ ਪੰਜ ਲੀਟਰ ਘੰਟੇ 'ਚ ਖਾ ਜਾਂਦਾ ਤੇ ਟਰੈਕਟਰ ਉਹਨੂੰ ਦੋ ਤੇਰ ਪੰਜ ਪੰਜ ਛੇ ਘੰਟੇ ਲੱਗ ਜਾਂਦੇ ਆ।
ਹੂੰ ਹੂੰ
ਉਹਨੂੰ ਵਾਹਾਂਗੇ, ਆਪ ਹੋ ਗਿਆ, ਫਿਰ ਉਹ ਦੋ ਥੋੜੇ ਦਿਨ ਬਾਅਦ ਫਿਰ ਉਹ ਸੁੱਕ ਜਾਏਗੀ, ਦੁਬਾਰਾ ਫਿਰ ਉਹ 'ਚ ਘਾਹ ਬੂਟ ਨਦੀ ਨੇ ਉਹਨੂੰ ਕਰਾਂਗੇ, ਫਿਰ ਉਹਦੇ 'ਚ ਪਾਣੀ ਛੱਡਾਂਗੇ।
ਹੂੰ ਹੂੰ ਹਾਂ
ਪਾਣੀ ਛੱਡਣ ਤੇ ਫਿਰ ਟਿਊਬਵੈੱਲ ਦਾ ਪਾਣੀ ਲਗਾਏਗਾ, ਫਿਰ ਉਹ ਬੱਤੀ ਨਹੀਂ ਆਏਗੀ।
ਹੂੰ ਹੂੰ
ਜੇ ਬੱਤੀ ਨਹੀਂ ਆਈ ਤੇ ਖੇਤ ਤੇ ਤਿਆਰ ਕਰਨਾ ਹੈ, ਉਤੋਂ ਨਿਰਧਾਰਤ ਸਮਾਂ ਵੀ ਤੁਸੀਂ ਹੁਣ ਸ਼ੁਰੂ ਕਰ ਦਿਓ।
ਹੂੰ ਬਿਲਕੁਲ।
ਫਿਰ ਅਸੀਂ ਲਾਗੇ ਇੰਜਣ ਆ, ਉਹ ਦੂਜਾ ਹੈ, ਉਹ ਉਹ ਤੇਲ ਬਾਲਾਂਗੇ, ਉਹ ਖੇ ਖਰਚੇ ਇਸ ਤਰ੍ਹਾਂ ਵੱਧਦੇ ਜਾਂਦੇ ਸਾਡੇ।
ਹਾਂਜੀ। ਹੂੰ ਹੂੰ ਫਿਰ ਬੀਜ ਦਾ ਵੀ ਖਰਚਾ।
ਉਹ ਜੇ ਬੱਤੀ, ਇਹ ਸਰਕਾਰਾਂ ਜਿਹੜੀਆਂ ਨਾ, ਉਹ ਉੱਤੇ ਕਾਗਜ਼ਾਂ 'ਚ ਕਰਦੇ ਬੱਤੀ ਅੱਠ ਘੰਟੇ ਆਏਗੀ, ਮਿਲੇਗੀ, ਪਰ ਉਹ ਨੁਕਸ ਪੈ ਗਿਆ, ਇਹ ਫੀਡਰ ਚ ਐ ਹੋ ਗਿਆ, ਕਿਤੇ ਉਹ ਹੋ ਗਿਆ, ਅਖੀਰ ਸਾਨੂੰ ਪੂਰੀ ਬੱਤੀ ਨਹੀਂ ਮਿਲਦੀ।
ਹੂੰ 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 ਹੂੰ
ਅੱਜ ਜੇ ਅਸੀਂ ਲਾਈਏ ਨਾ, ਸਰਕਾਰਾਂ ਪਿੱਛੇ ਤੋਂ ਅੱਠ ਘੰਟੇ ਬੱਤੀ ਮਿਲੇਗੀ ਕਿਸਾਨ ਨੂੰ ਮਿਲੇਗੀ, ਲੇਕਿਨ ਕੁਛ ਨਾ ਕੁਛ ਕੋਈ ਇਹ ਲਾਈਨ ਦਾ ਨੁਕਸ, ਕੋਈ ਕਿਸੇ ਟਰਾਂਸਫਾਰਮਰ ਦਾ ਫਿਊਜ਼ ਉੱਡ ਗਿਆ, ਕੋਈ ਲਗਾਤਾਰ ਕੋਈ ਨਾ ਕੋਈ ਕਿਸੇ ਕਿਸੇ ਬਹਾਨੇ ਨਾਲ ਸਾਨੂੰ ਪੂਰੀ ਅੱਠ ਘੰਟੇ ਬੱਤੀ ਨਹੀਂ ਮਿਲਦੀ।
ਹੂੰ ਹੂੰ ਹੂੰ
ਜੇ ਬੱਤੀ ਨਹੀਂ ਮਿਲਦੀ, ਸਾਨੂੰ ਫਿਰ ਮਜਬੂਰ ਵਸ ਜਨਰੇਟਰ, ਉਹ ਇੰਜਣ ਉਹ ਚਲਾਉਣੇ ਪੈਂਦੇ।
ਹੂੰ
ਉਹ ਇੰਜਣ ਜਨਰੇਟਰਾਂ ਤੇ ਤੇਲ ਦਾ ਖਰਚਾ ਜਿਹੜਾ ਫਾਲਤੂ ਆ।
ਮਤਲਬ ਘੱਟੋ ਘੱਟ ਇੱਕ ਏਕੜ ਦੀ ਜਾਂ ਕਿੱਲੇ ਦੀ ਖੇਤੀ ਕੋਈ ਕਰਨ ਵਾਲਾ, ਜਾਂ ਦੋ ਦੀ, ਢਾਈ ਦੀ, ਪੰਜ ਦੀ, ਉਹ ਜਦੋਂ ਖੇਤੀ ਕਰਦਾ, ਮੰਡੀ 'ਚ ਲੈ ਕੇ ਜਾਣੀ ਆ ਫਸਲ, ਉਦੋਂ ਤੱਕ ਇੱਕ ਕਿੱਲੇ ਦਾ ਖਰਚਾ ਕਿੰਨਾ ਕੁ ਪੈ ਜਾਂਦਾ ਸਾਉਣੀ ਹਾੜੀ ਦਾ?
ਹਾਂ, ਉਹ ਵੇਖੋ, ਖਰਚਾ ਨਾ ਟੋਟਲ ਰੱਖੀਏ ਨਾ ਸਾਰਾ, ਜਿਸ ਤਰ੍ਹਾਂ ਵਾਹੀ ਹੈ, ਬਿਜਾਈ ਹੈ, ਇਹ ਸਮੇਂ ਦੇ ਲਿਹਾਜ਼ ਨਾਲ।
ਹੂੰ ਹਾਂਜੀ। ਹੂੰ ਹੂੰ ਹੂੰ
ਹੁਣ ਜੇ ਤੇ ਬੱਤੀ ਠੀਕ ਆ ਜੇ, ਫਿਰ ਤੇ ਸਾਡਾ ਘੱਟ ਹੋਊਗਾ ਖਰਚਾ, ਜੇ ਨਹੀਂ ਤੇ ਵੀਹ ਪੱਚੀ ਹਜ਼ਾਰ ਤੋਂ ਉੱਪਰ ਵੀ ਚੱਲ ਜਾਂਦਾ ਖਰਚਾ।
ਹੂੰ
ਉਹ ਵੇਖੋ ਫਿਰ ਉਹ ਜੋ ਲੇਬਰ ਹੈ, ਉਹਨੇ ਆਖਣਾ ਵੀ ਮੈਂ ਮਹਿੰਗਾਈ ਆ, ਮੇਰੇ ਬੱਚੇ ਆ, ਮੈਂ ਤੇ ਇੰਨੇ ਲੈਣੇ ਆ।
ਹਾਂਜੀ। ਹੂੰ ਹੂੰ
ਪਹਿਲੇ ਲਵਾਈ ਸੀ ਪੈਂਤੀ ਸੌ, ਚਾਰ ਹਜ਼ਾਰ, ਉਹ ਕਹਿੰਦਾ ਪੰਜ ਹੀ ਲੈਣਾ, ਪੰਜ ਹਜ਼ਾਰ ਕਿੱਲੇ ਦੀ ਉਹ ਲਵਾਈ ਲੈਣੀ ਉਹਨੇ।
ਹਾਂਜੀ। ਹਾਂ, ਇਹ ਲਵਾਈ ਵਾਲੇ ਚੱਕਰ 'ਚ ਤੇ ਆਪਾਂ ਦੇਖਿਆ ਕਈ ਪਿੰਡਾਂ 'ਚ ਰੌਲੇ ਵੀ ਬੜੇ ਪਏ ਐ, ਮਤੇ ਪੈਣ ਲੱਗ ਗਏ।
ਉਹ ਬੜੀ ਮੱਤੇ ਉਹ ਝਗੜਾ ਹੋ ਜਾਂਦਾ।
ਹੂੰ
ਅਸੀਂ ਆਨੇ ਆ ਸਾਡੇ ਤੇ ਅੱਗੇ ਬੜੇ ਖਰਚੇ ਆ, ਸਾਨੂੰ ਮਾਫ ਕਰੋ, ਥੋੜਾ ਘੱਟ ਲਈਏ ਯਾਰ।
ਹੂੰ ਮਜ਼ਦੂਰ ਦੀ ਆਪਦੀ ਮਜਬੂਰੀ ਹੈ, ਕਿਸਾਨ ਦੀ ਆਪਦੀ।
ਮਜਬੂਰ ਆਪ ਦੀ ਮਜਬੂਰੀ, ਉਦੋਂ ਫਿਰ ਝਗੜੇ ਹੁੰਦੇ ਆ।
ਹੂੰ
ਸਿਆਣੇ ਜਿਹੜੇ ਚੰਗੇ ਪਿੰਡ ਆ, ਉਹਨਾਂ 'ਚ ਐਡਜਸਟਮੈਂਟ ਹੋ ਜਾਂਦੀ ਆ।
ਹਾਂਜੀ। ਹੂੰ
ਜਿਹੜੇ ਦੂਸਰੇ ਉਹ ਫਿਰ ਲਾਂਭ ਦੀ ਲੇਬਰ ਦੂਜੇ ਤੇ ਰਗੜਾ ਹੀ ਪੈਂਦਾ।
ਹਾਂਜੀ। ਇੱਕ ਨਾ ਬਾਪੂ ਜੀ ਵੀ ਮੈਨੂੰ ਦੱਸੋ, ਕਿਉਂਕਿ ਜਿਹੜੀ ਬੱਤੀ ਵਾਲੀ ਤੁਸੀਂ ਗੱਲ ਕਿਹਾ ਵੀ ਘੱਟ ਆਈ ਵੱਧ ਆਈ, ਉਹਦੇ ਹਿਸਾਬ ਨਾਲ ਸਾਡਾ ਖਰਚਾ ਹੁੰਦਾ।
ਹਾਂ,
ਕਈ ਕਹਿੰਦੇ ਵੀ ਕਿਸਾਨ ਐਵੇਂ ਕਰਲਾਉਂਦੇ ਰਹਿੰਦੇ ਆ, ਇਹਨਾਂ ਨੂੰ ਤਾਂ ਉੱਨੀ ਸੌ ਅਠਾਨਵੇਂ ਵੇਲੇ ਦੀ ਜਦੋਂ ਦੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਘੱਟੋ ਘੱਟ ਪੰਜਾਬ ਵਾਲੇ ਇਸ ਗੱਲੋਂ ਤਾਂ ਸੁਖੀ ਆ ਨਾ, ਇਹਨਾਂ ਨੂੰ ਤਾਂ ਮੋਟਰਾਂ ਦੀ ਬਿਜਲੀ ਫ੍ਰੀ ਹੈ, ਬੱਤੀ ਫ੍ਰੀ ਹੈ।
ਵੇਖੋ, ਫਰੀ ਦਾ ਮਤਲਬ ਆ, ਫਰੀ ਜਿਹੜੀ ਹੈ ਨਾ, ਵੇਖੋ, ਜੇ ਸਾਡੀ ਫਸਲ ਦਾ ਸਹੀ ਮੁੱਲ ਮਿਲੇ, ਸਹੀ ਹੋਵੇ ਫਰੀ।
ਹੂੰ ਹੂੰ ਹਾਂ।
ਦੇਖੋ, ਅਸੀਂ ਜਦੋਂ ਅਮਰੀਕਾ ਗਾੜੀ ਸਾਡੇ ਦੇਸ਼ ਨੇ ਅੰਨ ਲਈ ਠੂਠਾ ਲੈ ਕੇ ਗਿਆ ਵੀ ਅਸੀਂ ਮਰ ਗਏ ਭੁੱਖੇ, ਹਾਏ ਗਏ, ਸਾਡੀ ਜਨਤਾ ਵਾਧੀ ਵਾਧੀ ਜਾਂਦੀ ਹੈ, ਉਸ ਭੁੱਖ ਨੂੰ ਮਿਟਾਉਣ ਵਾਸਤੇ ਕਿੰਨੇ ਯੋਗਦਾਨ ਪਾਇਆ?
ਹਾਂ। ਹੂੰ
ਅਸੀਂ ਪਾਇਆ। ਅਸੀਂ ਇਹ ਨਹੀਂ ਵੇਖਿਆ ਪੰਜਾਬ ਵਾਲਿਆਂ ਵੀ ਸਾਡਾ ਖਰਚਾ ਵੱਧਦਾ ਜਾਂ ਵੱਧਦਾ।
ਇੱਥੋਂ ਉੱਠ ਕੇ।
ਜੇ ਟਿਊਬਵੈੱਲ ਨਹੀਂ ਚੱਲਿਆ, ਬੱਤੀ ਨਹੀਂ ਆਈ ਤੇ ਜਨਰੇਟਰ ਚਲਾਤਾ, ਜਨਰੇਟਰ ਨਹੀਂ ਚੱਲਿਆ ਤੇ ਅਸੀਂ ਉਹ ਉਸ ਤਰ੍ਹਾਂ ਹੋਰ ਕੋਈ ਇੰਤਜ਼ਾਮ ਕਰ ਲਿਆ, ਕਰਕੇ ਕਰਕੇ ਵੀ ਫਸਲ ਲੱਗ ਜੇ ਟਾਈਮ ਨਾਲ।
ਹੂੰ ਹੂੰ ਹੂੰ
ਉਹਦੇ ਤੇ ਫਿਰ ਦਵਾਈਆਂ ਛਿੜਕਾ, ਨਦੀਨ ਉੱਗ ਪਿਆ, ਉਹ ਮਹਿੰਗੀ ਤੋਂ ਮਹਿੰਗੀ। ਹੁਣ ਮਾਫ ਕਰ ਮਾਫ ਕਰਨਾ, ਜਿਹੜੇ ਡੀਲਰ ਆ ਦਵਾਈਆਂ ਵਾਲੇ ਆ, ਉਹ ਵੀ ਬੇਈਮਾਨੀ ਬੜੀ ਕਰਦੇ।
ਉਹਨਾਂ ਪੰਜਾਬ ਹੂੰ ਜੀ ਜੀ ਹਾਂ ਹਾਂਜੀ ਹਾਂਜੀ ਹੂੰ
ਦਵਾਈ ਪਾ ਦੋ, ਨਦੀਨ ਮਰਦਾ ਨਹੀਂ। ਮਹਿੰਗੀਆਂ ਮਹਿੰਗੀਆਂ ਦਵਾਈਆਂ ਕਈ ਵਾਰੀ ਦੋਹਰੇ ਪਾਉਣੀ ਪੈਂਦੀ ਹੈ।
ਨਾਲੇ ਜਿ ਜਿੰਨਾ ਵੇਲਿਆਂ ਦੀ ਤੁਸੀਂ ਗੱਲ ਕਰਦੇ ਆ ਵੀ ਜਦੋਂ ਭੁੱਖੇ ਮਰਦੀ ਸੀ ਦੁਨੀਆ ਤੇ ਅਸੀਂ ਸਾਨੂੰ ਚੇਤੇ ਕੀਤਾ, ਉਹਨਾਂ ਨੇ ਚੇਤੇ ਹੀ ਮੈਨੂੰ ਲੱਗਦਾ ਤਾਂ ਕੀਤਾ, ਮਿੱਟੀ ਜ਼ਰਖੇਜ਼ ਹੈ, ਹੋਰ ਪਾਸੇ ਲੱਭਦੀ ਨਹੀਂ,
ਹਾਂ ਹਾਂ, ਵੀ ਜੇ ਇਹਨਾਂ ਤੋਂ ਬਿਨਾ, ਪੰਜਾਬ ਤੋਂ ਬਿਨਾ ਸਾਡੀ ਜਿਹੜਾ ਹਿੰਦੁਸਤਾਨ ਨਿਰਭਰ ਨਹੀਂ ਹੋ ਸਕਦਾ।
ਗਤੀ ਨਹੀਂ।
ਉਦੋਂ ਸਾਨੂੰ ਉਤਸ਼ਾਹ ਕਰੀਏ, ਤੁਸੀਂ ਝੋਨਾ ਵੀ ਲਾਓ, ਤੁਸੀਂ ਕਣਕ ਬੀਜੋ, ਤੁਹਾਨੂੰ ਐ ਹੋਗਾ ਐ।
ਹੂੰ
ਉਹ ਫਰੀ ਮਿੱਟੀ ਨਹੀਂ ਹੈ, ਸਾਨੂੰ ਲਾਲਚ ਦੇਤਾ ਵੀ ਇਹ ਤੋਂ ਕਿਤੇ ਪਿੱਛੇ ਜਾਂ ਹਟ ਜਾਣ।
ਹੂੰ ਹੂੰ ਮਤਲਬ ਕਿਸਾਨ ਨੂੰ ਮੁੱਲ ਅੱਜ ਮਿਲ ਜੇ ਸਹੀ ਟਿਕਾ ਕੇ, ਤਾਂ ਫਿਰ ਬੱਤੀ ਫ੍ਰੀ ਹੋਵੇ ਨਾ ਹੋਵੇ ਫਰਕ ਨਹੀਂ ਪੈਂਦਾ।
ਹਾਂ ਹਾਂ, ਕੋਈ ਵੇਖੋ ਨਾ, ਜਦੋਂ ਸਹੀ ਮੁੱਲ ਮਿਲ ਜੂ, ਸਾਡਾ ਖਰਚਾ ਐਡਜਸਟ ਹੋ ਜੂ। ਬਿਨਾਂ ਵਜ੍ਹਾ ਜਿਹੜਾ ਸਾਡੇ ਤੇ ਓਵਰਲੋਡ ਪੈਂਦਾ, ਮਜਬੂਰੀ ਹੈ, ਸਾਡੇ ਕਰਜ਼ੇ ਦੀ ਪੰਡ ਭਾਰੀ ਹੁੰਦੀ ਹੈ।
ਹੂੰ ਹੂੰ ਹੂੰ
ਜਦੋਂ ਫਸਲ ਸਾਡੀ ਸਹੀ ਹੋ ਗਈ ਆਜੂ ਤੇ ਅਸੀਂ ਆਪਣਾ ਕਰਜ਼ਾ ਜੋ ਲੋੜਾਂ ਪੂਰੀਆਂ ਕਰ ਲਾਂਗੇ ਤੇ ਸਾਨੂੰ ਕੋਈ ਤਕਲੀਫ ਨਹੀਂ।
ਬਾਪੂ ਤੁਸੀਂ ਕਰਜ਼ੇ ਦੀ ਗੱਲ ਆਖੀ ਹੈ, ਕਈ ਨਾ ਅਸੀਂ ਜਦੋਂ ਫੀਲਡ 'ਚ ਜਾਂਦੇ ਆ ਜਾਂ ਹੋਰਨਾਂ ਪਾਸੇ ਜਾਂ ਜਿਨ੍ਹਾਂ ਨਾਲ ਗੱਲ ਕਰਦੇ ਆ ਵੀ ਤੁਹਾਡਾ ਕੀ ਵਿਚਾਰ ਹੈ, ਜਿਹੜੇ ਸਿੱਧੇ ਨਹੀਂ ਖੇਤੀ ਨਾਲ ਜੁੜੇ, ਜਦੋਂ ਉਹਨਾਂ ਨੂੰ ਇੱਕ ਸਵਾਲ ਪੁੱਛਦੇ ਆ ਨਾ ਵੀ ਕਿਸਾਨ ਬੜੇ ਦੁਖੀ ਆ ਜੀ, ਉਹਨਾਂ ਨੂੰ ਵਿਚਾਰਿਆਂ ਨੂੰ ਸੜਕਾਂ ਤੇ ਰਹਿਣਾ ਪੈਂਦਾ ਤੇ ਇੱਕ ਖੇਤਾਂ 'ਚ ਮਿੱਟੀ ਨਾਲ ਮਿੱਟੀ, ਇੱਕ ਸਰਕਾਰਾਂ ਨਾਲ ਮੱਥੇ, ਕਿੰਨੇ ਤਸ਼ੱਦਦ, ਹੰਝੂ ਗੈਸ ਕੀ, ਗੋਲੀਆਂ ਸਿੱਧੀਆਂ ਕੀ, ਇੱਕ ਨੌਜਵਾਨ ਮਾਰਿਆ ਗਿਆ, ਇਹ ਤੋਂ ਪਹਿਲਾਂ ਬੜੀ ਸ਼ਹਾਦਤਾਂ ਹੋਈਆਂ।
ਹਾਂ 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 ਹਾਂ, ਬਾਹਰ
ਪਰ ਉਹ ਕਹਿੰਦੇ ਵੀ ਜਿਹੜੇ ਕਰਜ਼ਾ ਇਹਨਾਂ ਤੇ ਚੜ੍ਹਦਾ ਨਾ, ਆਪਦੇ ਖਰਚੇ ਨੂੰ ਥੋੜਾ ਕੰਟਰੋਲ ਕਰ ਲੈਣ, ਸੰਕੋਚ ਕਰ ਲੈਣ, ਤਾਂ ਕਰਜ਼ੇ ਨਾ ਚੜ੍ਹਨ।
ਹੂੰ
ਤੁਸੀਂ ਮੈਨੂੰ ਇਹ ਸਮਝਾਓ ਵੀ ਕਰਜ਼ੇ ਦੀ ਪੰਡ ਕਿਉਂ ਭਾਰੀ ਹੋ ਜਾਂਦੀ ਹੈ?
ਇਹ ਤੁਹਾਡਾ ਬਹੁਤ ਹੀ ਵਧੀਆ ਸਵਾਲ ਹੈ। ਮੈਂ ਤੁਹਾਨੂੰ ਟੈਕਨੀਕਲ ਤਰੀਕੇ ਦਾ, ਪੰਜ ਉਂਗਲਾਂ ਇੱਕੋ ਜਿਹੀਆਂ, ਇਹਦੇ 'ਚ ਕੋਈ ਸ਼ੱਕ ਨਹੀਂ।
ਨਹੀਂ।
ਕਈ ਜ਼ਿਮੀਂਦਾਰ ਜਿਹੜੇ ਆ ਨਾ, ਉਹ ਆਪਣੀ ਲੋੜ ਤੋਂ ਵੱਧ ਖਰਚ ਕਰਦੇ ਆ। ਉਹ ਉਹ ਇਹ ਨਹੀਂ ਕਰਨਾ ਚਾਹੀਦਾ। ਇਹ ਇਹ ਮੈਂ ਮੰਨਦਾ ਇਸ ਗੱਲ ਨੂੰ।
ਹਾਂ ਜੀ।
ਆਪਣੀ ਸੀਮਤ 'ਚ ਰਹੋ।
ਹੂੰ ਹਾਂਜੀ।
ਇੱਕ ਮੁਹਾਵਰਾ ਹੈ, ਆਪ ਆਪਣੀਆਂ ਵੇਖ ਕੇ ਪੈਰ ਪਸਾਰਨੇ ਚਾਹੀਦੇ ਤੇ ਸਹੀ ਤਰੀਕੇ ਨਾਲ।
ਚਾਦਰ ਵੇਖ ਕੇ। ਹੂੰ
ਇਹ ਤੇ ਵਾਕਿਆ ਇਹ ਕਾਰਨ ਨਹੀਂ, ਲੇਕਿਨ ਜਿਹੜੀ ਕਰਜ਼ੇ ਦੀ ਪੰਡ ਆ ਨਾ, ਉਹ ਇਸ ਵਾਸਤੇ ਵੱਧਦੀ ਆ, ਜਦੋਂ ਸਾਡੀ ਫਸਲ ਤਿਆਰ ਹੁੰਦੀ ਆ, ਉਹਤੇ ਕੁਦਰਤੀ ਕੁਛ ਕਰੋਪੀ ਆ ਜਾਂਦੀ, ਇਹ ਫਸਲ ਪੱਕੀ ਆ, ਹਨੇਰੀ ਆ ਗਈ, ਉਸ ਫਸਲ ਦਾ ਝਾੜ ਸਾਡਾ ਤੀਹ ਕੁਇੰਟਲ ਨਿਕਲਣਾ ਸੀ, ਲੇਕਿਨ ਜਦੋਂ ਉਹ ਫਸਲ ਨਿਸਰਨ ਡਈ ਆ, ਹਨੇਰੀ ਨੇ ਉਹ ਜਰਮੀਨੇਸ਼ਨ ਜੋ ਵਧੀਆ ਦਾਣੇ ਬਣਨੇ ਸੀ ਉਹਨੂੰ ਗੜਬੜ ਕਰਤਾ, ਉਹ ਗੜਬੜ ਹੋ ਗਿਆ।
ਹੂੰ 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 ਹਾਂ ਹਾਂ
ਉਹ ਤੀਹ ਕੁਇੰਟਲ ਦੀ ਬਜਾਏ ਵੀਹ, ਦੋ ਇੱਕ ਹੀ ਸਾਲ ਹੈਗੀ।
ਹੂੰ
ਉਹ ਕਰਜ਼ੇ ਦੀ ਪੰਡ ਉਹ ਸਾਡਾ ਵਧਾਉਂਦੀ ਹੈ ਕੁਦਰਤੀ ਆਫਤਾਂ।
ਤੇ ਇਹ ਤਾਂ ਹੂੰ ਇਹ ਤੇ ਉਹਨਾਂ ਤੇ ਕਰਜ਼ਾ ਮੈਨੂੰ ਲੱਗਦਾ ਘੱਟ ਚੜਦਾ ਹੋਣਾ ਜਿਨ੍ਹਾਂ ਦੀ ਆਪਦੀ ਵਾਹੀ ਹੈ, ਖੇਤੀਯੋਗ ਜ਼ਮੀਨ ਹੈ। ਜਿਹੜੇ ਠੇਕੇ ਤੇ ਲੈ ਲੈ ਕੇ ਕਰਦੇ ਆ ਖੇਤੀ, ਉਹ ਤਾਂ ਬਹੁਤ ਪਿੱਛੇ ਚਲੇ ਜਾਂਦੇ ਆ।
ਖੇ ਠੇਕੇ ਦੀ ਤੁਹਾਂ ਗੱਲ ਜਿਹੜੀ ਬਹੁਤ ਅੱਛੀ ਕਰਤੀ।
ਹੂੰ
ਵੇਖੋ, ਕੁਛ ਆਦਮੀ ਸਾਡੇ ਬਾਹਰ ਗਏ ਆ, ਜਿਸ ਤਰ੍ਹਾਂ ਕੋਈ ਨੌਕਰੀ ਪੇਸ਼ੇ ਵਾਲਾ ਆ, ਉਹ ਥੋੜੇ ਉਹਨਾਂ ਦੀ ਹਾਲਤ ਸੌਖੀ ਆ, ਉਹ ਵਾਈ ਆਪ ਮਿਹਨਤ ਨਹੀਂ ਕਰਨਾ ਚਾਹੁੰਦੇ, ਠੇਕੇ ਦੇ ਨੇ।
ਹਾਂਜੀ ਹਾਂਜੀ ਹੂੰ
ਉਹ ਠੇਕੇ ਦਾ ਰੇਟ ਜਿਹੜਾ ਨਾ, ਕਈ ਵਾਰੀ ਵੇਖੋ ਇਹ ਵਪਾਰ ਜਿਹੜਾ ਨਾ, ਵਪਾਰੀ ਤਬਕਾ ਜਿਹੜਾ ਨਾ, ਇਹਨਾਂ ਨੇ ਬੜੇ ਹੀ ਸਿਆਣੇ ਦਿਮਾਗ ਆ, ਉਹ ਆਪ ਘਾਟਾ ਨਹੀਂ ਪਾਉਂਦੇ।
ਹੂੰ ਹੂੰ ਹਾਂਜੀ।
ਉਹਨਾਂ ਨੇ ਇੱਕ ਥੋੜੀ ਜਿਹੀ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਅੱਜ ਜ਼ਿਆਦਾ ਫਸਲ ਆ ਗਈ ਆ, ਉਹ ਰੇਟ ਸਾਡਾ ਡਾਊਨ ਸੁੱਟ ਦੇਣਾ।
ਹਾਂ ਹਾਂ
ਪੰਜ ਸੱਤ ਦਿਨ ਲੁੱਟ ਲਿਆ ਚੰਗੀ ਤਰ੍ਹਾਂ।
ਹਾਂ
ਉਹ ਜਿੱਦਣ ਪਤਾ ਲੱਗ ਗਿਆ ਵੀ ਇਹ ਤੇ ਕਿਸਾਨ ਵੀ ਕਈ ਪੜ੍ਹੇ ਲਿਖੇ ਸਿਆਣੇ ਹੋ ਗਏ ਵੀ ਰੇਟ ਡਾਊਨ ਹੋ ਗਿਆ, ਦਿਹਾੜੀ ਰੋਕ ਲਓ, ਉਹ ਰੋਕ ਲਿਆ।
ਹੂੰ ਹੂੰ
ਉਹਨਾਂ ਇੱਕਦਮ ਪੰਜਾਹ ਜਾਂ ਸੌ ਰੁਪਈਆ ਉੱਪਰ ਕਰ ਦੇਣਾ ਵਪਾਰੀ ਨੇ।
ਹੂੰ ਹਾਂਜੀ।
ਉਹ ਦੋ ਕੁ ਦਿਨ ਫਿਰ ਸ਼ੁਰੂ ਹੋ ਗਏ, ਅਸੀਂ ਲੈ ਗਏ, ਉਹ ਡੇਢ ਸੌ ਦੀ ਬਜਾਏ ਦੋ ਸੌ ਨੀਚੇ ਕਰ ਦੇਣਾ।
ਹੂੰ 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 ਹਾਂ ਹੂੰ
ਉਹ ਡੇਢ ਸੌ ਤਾਂ ਕੀਤਾ, ਜਿੱਦਣ ਡਾਊਨ ਕਰਨਾ ਦੋ ਸੌ ਕਰ ਦੇਣਾ।
ਹੂੰ
ਇਹ ਜਿਹੜੀ ਆ ਵਪਾਰੀਆਂ ਦੀ ਸਰਕਾਰਾਂ, ਇਹਨਾਂ ਦੀ ਮਿਲੀ ਭੁਗਤ ਨਾਲ ਕਿਸਾਨ ਦੀ ਲੁੱਟ ਖਸੁੱਟ ਬੜੀ ਹੁੰਦੀ।
ਹੂੰ
ਜੇ ਲੁੱਟ ਖਸੁੱਟ ਤੇ ਕੰਟਰੋਲ ਹੋਵੇ ਸਰਕਾਰਾਂ ਦਾ, ਤੇ ਫਿਰ ਵੀ ਸਾਡੀ ਹਾਲਤ ਥੋੜੀ ਜਿਹੀ ਫਰਕ ਪੈ ਜਾਂਦਾ।
ਹੂੰ ਬਾਪੂ, ਫਿਰ ਇਹ ਪਿੰਡਾਂ ਦੇ ਵਿੱਚੋਂ ਕਿਸਾਨੀ ਤੁਹਾਨੂੰ ਲੱਗਦਾ ਕਿ ਕੋਈ ਦਿਨ ਆਊਗਾ ਕੋਈ ਠੀਕ ਹੋ ਜਾਊਗਾ ਕੰਮ?
ਹਾਂ ਵੇਖੋ, ਉੱਤਮ ਖੇਤੀ ਤੇ ਮੱਧਮ ਵਪਾਰ ਇੱਕ ਸਚਾਈ ਸੀ, ਹਾਂ ਬੜਾ ਵਧੀਆ ਹੈ, ਪਰ ਇਹਨੂੰ ਉਲਟਾ ਕਿਹਨੇ ਕੀਤਾ?
ਹਾਂਜੀ, ਇੱਕ ਸਲੋਗਨ ਸੀ। ਹੂੰ
ਇਹ ਮਾੜੀਆਂ ਕੇਂਦਰ ਸਰਕਾਰ, ਰਾਜ ਸਰਕਾਰ ਦੀਆਂ ਨੀਤੀਆਂ ਨੇ। ਅਗਰ ਸਹੀ ਸਰਕਾਰਾਂ ਹੋ ਜਾਣ, ਸਹੀ ਨੀਤੀਆਂ ਹੋ ਜਾਣ, ਸਹੀ ਮੁੱਲ ਮਿਲੇ, ਸਹੀ ਇਮਾਨਦਾਰ ਸਰਕਾਰ ਆ ਜਾਏ, ਤੇ ਫਿਰ ਸਭ ਕੁਝ ਠੀਕ ਹੋ ਸਕਦਾ।
ਹੂੰ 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 ਹਾਂ।
ਅਗਰ ਇਸੇ ਤਰ੍ਹਾਂ ਕੰਮ ਚੱਲਿਆ ਤੇ ਫੇਰ ਨਹੀਂ, ਫੇਰ ਤੋਂ ਗੜਬੜ ਹੀ ਆ।
ਇੱਕ ਨਾਰਾ ਤੇ ਹੋਰ ਚੱਲਿਆ ਸੀ ਉਧਰੋਂ ਮੋਦੀ ਸਾਹਿਬ ਵੱਲੋਂ ਕਿ ਆਮਦਨ ਦੁੱਗਣੀ ਹੋ ਜਾਣੀ ਦੋ ਹਜ਼ਾਰ ਚੌਵੀ।
ਉਹ ਦੱਸੋ ਪਹਿਲੇ ਪੰਜ ਸਾਲ
ਜੱਟ ਦਾ ਘਾਟਾ ਹੀ ਪੈਂਦਾ ਚਲਿਆ ਗਿਆ।
ਬਾਪੂ ਜੀ ਕੀ ਕਹਿੰਦੇ ਹੋ?
ਮਾਲ ਜਦ ਮੋਦੀ ਸਰਕਾਰ ਬਣੀ ਆ ਨਾ, ਜਦ ਤੱਕ ਘਾਟਾ ਹੀ ਪੈਂਦਾ।
ਅੱਛਾ, ਇਹ
ਹਾਂ
ਤਾਂ ਉਹ
ਕਹਿੰਦੇ ਆ ਵੀ ਘਾਟਾ ਹੀ ਪੈਂਦਾ।
ਹਾਂ, ਘਾਟਾ ਹੀ ਪੈਂਦਾ।
ਘੱਟ ਵੇਖੋ ਨਾ, ਉਹਨੇ ਵਾਕਿਆ ਇਹ ਨਾਰਾ ਦਿੱਤਾ ਸੀ
ਦਵਾਈਆਂ ਮਹਿੰਗੀਆਂ ਹੋ ਗਈਆਂ, ਪੰਜਾਂ ਦਾ
ਹੂੰ
ਆਪ
ਰੇਟ ਵਾਧਾ ਹੋ ਗਿਆ।
ਹੂੰ ਹਾਂਜੀ।
ਆਮਦਨ ਦੁੱਗਣੀ ਹੋਏਗੀ, ਹੋਈ ਨਹੀਂ ਨਾ।
ਹੂੰ।
ਅਸੀਂ ਵੀ ਆਸਾਂ ਲਾਈ ਫਿਰਦੇ ਵੀ ਆ ਵਾਕਿਆ ਦੁੱਗਣੀ ਹੋਏਗੀ, ਸਾਨੂੰ ਆਸ ਸੀ, ਪਰ ਹੋਈ ਨਹੀਂ ਆ।
ਹੂੰ। ਹੂੰ।
ਠੇਕੇ ਮਹਿੰਗੇ ਹੋ ਗਏ।
ਉਲਟਾ ਠੇਕੇ ਵਾਲੇ, ਓਹੋ, ਮੈਂ ਤੁਹਾਨੂੰ ਦੱਸਿਆ ਠੇਕੇ ਕਿਉਂ ਵੱਧਦੇ ਆ।
ਹੂੰ ਬਾਪੂ ਕਹਿੰਦੇ ਠੇਕੇ ਵੱਧ ਗਏ, ਸਾਰਾ ਕੁਝ ਵੱਧ ਗਿਆ। ਹੂੰ। ਹੂੰ।
ਜਿਸ ਤਰ੍ਹਾਂ ਬਾਸਮਤੀ ਆ, ਉਹਦੀ ਕੀਮਤ ਥੋੜੀ ਚੜ੍ਹਾਤੀ, ਬਾਸਮਤੀ ਲੱਗੀ ਘੱਟ ਆ, ਉਹ ਮਾਰਕੀਟ 'ਚ ਆਈ ਥੋੜੀ ਆ, ਉਹਦਾ ਰੇਟ ਵਧਾਤਾ, ਅਗਲੇ ਸਾਲ ਲੋਕ ਉਹ ਵਧਾ ਦਿਓ ਵਧਾ ਦਿਓ।
ਹੂੰ। ਹੂੰ। ਹਾਂ। ਹੂੰ।
ਜ਼ਿਮੀਂਦਾਰ ਜਿਹੜਾ ਉਹ ਹੋਰ ਕੋਈ ਕੰਮ ਕਰ ਨਹੀਂ ਸਕਦਾ, ਕਿੱਧਰ ਜਾਏਗਾ?
ਹੂੰ।
ਉਹਨੂੰ ਮਜਬੂਰੀ ਬਾਅਦ ਠੇਕੇ ਤੇ ਲੈਣੇ ਪੈਂਦੇ, ਕੀ ਕਰੇ?
ਜੇ ਘਰ 'ਚ ਦੋ ਜਵਾਕ ਵੀ ਹੋ ਗਏ, ਕਦੇ ਨੌਕਰੀਆਂ ਵਾਲਾ ਵੀ ਦਰਵਾਜ਼ਾ ਬੰਦ ਅੱਜ ਕੱਲ੍ਹ।
ਬਿਲਕੁਲ।
ਜੇ ਪ੍ਰਾਈਵੇਟ ਮਿਲਦੀ ਹੈ, ਤਨਖਾਹ ਨਹੀਂ ਮਿਲਦੀ।
ਅੱਗੇ ਅੱਗੇ ਜਿਹੜੇ ਸੀ ਨਾ, ਥੋੜਾ ਜਿਹਾ ਐਡਜਸਟ, ਕੋਈ ਫੌਜ 'ਚ ਭਰਤੀ ਹੋ ਗਿਆ, ਕੋਈ ਪ੍ਰਾਈਵੇਟ ਕਿਤੇ ਕਾਰਖਾਨੇ ਦੂਜੇ ਤੇ, ਹੁਣ ਸਭ ਕੁਝ ਠੱਪ ਆ।
ਹੂੰ। ਹੂੰ।
ਮ- ਜੇ ਰੁਜ਼ਗਾਰ ਮਿਲੇ ਤੇ ਕੋਈ ਤ- ਇਹੋ ਜਿਹਾ ਤਰੀਕਾ ਨਹੀਂ ਜਿਹੜੇ ਲੋਕੀ ਬਾਹਰ ਨੂੰ ਭੱਜਦੇ ਆ।
ਜਿਹੜੇ ਕਿ ਸਾਡੇ ਗਦਰੀ ਬਾਬੇ ਸੀ, ਤੁਹਾਨੂੰ ਤਾਂ ਮਾਣ ਪ੍ਰਾਪਤ ਹੋਇਆ, ਤੁਸੀਂ ਉਹ ਪਿੰਡ 'ਚ ਜੰਮੇ ਪਲੇ ਹੋ ਤੇ ਉੱਥੇ ਵੱਡੇ ਹੋਏ ਹੋ, ਤੇ ਉਹ ਗਦਰੀ ਬਾਬੇ ਜਿਹੜੇ ਕਿਸੇ ਵੇਲੇ ਬਾਹਰ ਗਏ ਸੀ, ਪਰ ਜਦੋਂ ਲੋੜ ਪਈ ਵੀ ਹੁਣ ਸਾਡੇ ਸਰਨਾ ਨਹੀਂ ਜਾਇਆ ਬਿਨਾਂ, ਉਹਨਾਂ ਬਗਾਵਤ ਕੀਤੀ, ਇਨਕਲਾਬ ਦਾ ਸੁਪਨਾ ਲਿਆ ਵੀ ਗਦਰ ਕਰਾਂਗੇ, ਹਨਾ।
ਹਾਂ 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 ਸੰਘਰਸ਼ ਆ ਗਦਰਾਮ।
ਇੱਕ ਇੱਕ ਉਹ ਮੋੜਾ ਫਿਰ ਪੁੱਠੇ ਪਾਸੇ ਨੂੰ ਪੈ ਗਿਆ। ਹੁਣ ਜਵਾਨੀ ਤੁਹਾਡੇ ਪਿੰਡ ਭਕਣੇ ਪਿੰਡ ਦੀ ਮੈਨੂੰ ਦੱਸ ਦਿਓ, ਕਿੰਨੇ ਕੁ ਘਰਾਂ 'ਚ ਜਵਾਕ ਨਿਆਣੇ ਬਾਹਰ ਗਏ ਆ?
ਉਹ ਸਾਡੇ ਕੋਲ ਚ ਛੇ ਸੱਤ ਪਰਸੈਂਟ ਗਏ ਹੋਏ ਬਾਹਰ, ਹਾਂ, ਕੋਈ ਪੜ੍ਹਾਈ ਵਾਸਤੇ, ਕੋਈ ਰੁਜ਼ਗਾਰ ਵਾਸਤੇ।
ਹੂੰ। ਹੂੰ। ਹੂੰ।
ਵੇਖੋ, ਉਹਨਾਂ ਦੀ ਮਜਬੂਰੀ ਸੀ, ਬਾਬਾ ਸੋਹਣ ਸਿੰਘ ਭਕਨੇ ਦੀ ਮਜਬੂਰੀ ਸੀ।
ਹੂੰ। ਹੂੰ।
ਉਹਨਾਂ ਜਦੋਂ ਜਾ ਕੇ ਵੇਖਿਆ ਵੀ ਇਹ ਬਾਹਰ ਦੇ ਦੇਸ਼ਾਂ 'ਚ ਅਸੀਂ ਆਏ ਆ ਮਿਹਨਤ ਕਰਨ ਵਾਸਤੇ, ਤੇ ਸਾਡੀ
ਹਾਂਜੀ। ਹੂੰ।
ਜਾ ਜਾ।
ਹੂੰ।
ਸਾਨੂੰ ਉਹ ਜਿਹੜੀ ਆ ਨਾ, ਉੱਥੋਂ ਜਿਹੜੇ ਅਸੀਂ ਮਜ਼ਦੂਰੀ ਕਰਦੇ ਆ, ਸਾਡੇ ਨਾਲ ਉਹ ਵਿਤਕਰਾ ਕਰਦੇ ਆ, ਸਾਨੂੰ ਉਹ ਮਾੜੇ ਸਮਝਦੇ ਸੀ, ਜਿਸ ਤਰ੍ਹਾਂ ਮਜ਼ਦੂਰ ਹੈ, ਉਹ ਆ ਜਾਏ।
ਹਾਂਜੀ। ਹਾਂਜੀ। ਹੂੰ।
ਉਹਨਾਂ ਦੀ ਸੋਚ ਬੜੀ ਬ- ਤਗੜੀ ਪੋਜ਼ਿਟਿਵ ਸੀ।
ਹੂੰ।
ਉਹਨਾਂ ਨੇ ਆਖਿਆ ਕਿ ਅਸੀਂ ਇੱਕ ਚੰਗੇ ਬਹੁਤ ਵਧੀਆ ਹਿੰਦੁਸਤਾਨ ਦੇ ਨਾਗਰਿਕ ਹਾਂ ਤੇ ਸਾਡੇ ਨਾਲ ਏਡਾ ਮਾੜਾ ਸਲੂਕ।
ਹੂੰ। ਹੂੰ। ਹੂੰ।
ਉਹਨਾਂ ਨੂੰ ਇਹ ਦਿਲ ਤੇ ਲੱਗ ਗਈ।
ਹੂੰ।
ਉਹਨਾਂ ਫਿਰ ਉੱਥੇ ਗਦਰ ਪਾਰਟੀ ਬਣਾਈ, ਆਪਣੇ ਜਿੰਨੇ ਪੰਜਾਬੀ ਸੀ ਉਧਰ ਗਏ ਹਿੰਦੁਸਤਾਨੀ, ਉਹਨਾਂ ਨੂੰ ਇਕੱਠਾ ਕੀਤਾ ਤੇ ਅੰਗਰੇਜ਼ਾਂ ਵਿਰੁੱਧ ਸੰਘਰਸ਼ ਸ਼ੁਰੂ ਕਰ।
ਹੂੰ। ਹੂੰ।
ਉਹ ਸੰਘਰਸ਼ ਦਾ ਨਤੀਜਾ ਸਾਨੂੰ ਆਜ਼ਾਦੀ ਮਿਲੀ ਆ, ਨਹੀਂ ਤੇ ਖਰੇ ਹੋਰ ਉਸ ਦਾ ਜਿਹੜਾ ਸ਼ੁਰੂਆਤ ਬਾਬਾ ਸੋਹਣ ਸਿੰਘ ਭਕਨਾ, ਅਹ ਉਹਨਾਂ ਨੂੰ ਜੇਲ੍ਹ 'ਚ ਜਿਸ ਤਰ੍ਹਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹੋ ਜਿਹੇ ਸੂਰਬੀਰ ਯੋਧਿਆਂ ਦੀ ਸੰਗਤ ਮਿਲ ਗਈ।
ਹੂੰ। ਜੜ੍ਹਾਂ ਤਾਂ ਉਹਨਾਂ ਹੀ ਲਾਈਆਂ। ਹੂੰ। ਹੂੰ।
ਉਹਨਾਂ ਭਗਤਾਂ, ਬਾਬੇ ਭਕਨਾ ਤੋਂ ਪ੍ਰੇਰਨਾ ਲੈ ਕੇ ਜੋਸ਼ ਨਾਲ।
ਪੰਜਾਬ ਦੇ ਉਹਨਾਂ ਬਾਬਿਆਂ ਦਾ ਵੈਸੇ ਅਸਰ ਅੱਜ ਵੀ ਕਿਤੇ ਨਾ ਕਿਤੇ ਤਾਂ ਦਿਖਦਾ ਹੀ ਹੈ ਨਾ, ਤਾਂ ਹੀ ਤੇ ਆਹ ਦੁਨੀਆ ਆ ਜਾਂਦੀ ਸੜਕਾਂ ਤੇ।
ਬਹੁਤ ਜ਼ਿਆਦਾ। ਵੇਖੋ, ਸੰਘਰਸ਼ ਕਰਨ ਦੀ ਪ੍ਰੇਰਨਾ ਸਾਨੂੰ ਉਹਨਾਂ ਤੋਂ ਮਿਲੀ ਹੈ।
ਹੂੰ।
ਉਹਨਾਂ ਆਜ਼ਾਦੀ ਲਈ, ਭਾਵੇਂ ਅਸੀਂ ਅੱਜ ਆਜ਼ਾਦ ਹੈ, ਲੇਕਿਨ ਪਝੱਤਰ ਸਾਲ ਬੀਤ ਗਏ ਆਜ਼ਾਦੀ ਨੂੰ, ਪਰ ਸਾਨੂੰ ਅਜੇ ਤੱਕ ਆਜ਼ਾਦੀ ਦਾ ਨਿੱਘ ਨਹੀਂ, ਪੂਰਨ ਆਜ਼ਾਦੀ ਨਹੀਂ ਮਿਲੀ।
ਪੂਰਨ ਆਜ਼ਾਦੀ ਨਹੀਂ। ਹੂੰ।
ਆਜ਼ਾਦੀ ਜਿਹੜੀ ਆ, ਉਹਦਾ ਰਾਜਨੀਤਿਕ ਕੁਰਸੀ ਤੇ ਅਮੀਰ ਤਬਕਾ ਬਹਿ ਗਿਆ।
ਹੂੰ
ਮਜ਼ਦੂਰ ਕਿਸਾਨ ਜਿਹੜਾ ਸੰਘਰਸ਼ ਕਰਨ ਵਾਲੇ ਆ, ਉਹ ਥੱਲੇ ਰਹਿ ਗਏ।
ਹੂੰ
ਉਹ ਜਿਹੜਾ ਸਰਮਾਏਦਾਰ ਪਾਰਟੀ ਹੈ, ਕੁਰਸੀ ਦੇ ਉੱਪਰ ਆ ਗਈ।
ਹੂੰ ਉਹਨੇ ਬੇੜਾ ਕਰ।
ਉਹਨਾਂ ਨੇ ਆਪਣੀਆਂ ਨੀਤੀਆਂ ਗੈਰ ਕਾਨੂੰਨੀ ਢੰਗ ਨਾਲ ਸਾਨੂੰ ਉੱਪਰ ਆਉਣ ਹੀ ਨਹੀਂ ਦਿੱਤਾ।
ਜਿਵੇਂ ਆ ਵੇਖੋ ਬਾਪੂ ਜੀ, ਹੁਣੇ ਆਪਾਂ ਨੂੰ ਸੇਵਾਦਾਰ ਪਾਣੀ ਫੜਾ ਕੇ ਬੋਤਲਾਂ 'ਚ।
ਆਹ ਬੋਤਲ,
ਕਦੇ ਸੋਚਿਆ ਸੀ ਕਿ ਜਿਹੜੇ ਪੰਜਾਬ ਦਾ ਨਾਂ ਹੀ ਆਬਾਂ ਤੋਂ ਹੈ, ਪੰਜਾਬ, ਉਹ ਬੋਤਲਾਂ 'ਚ ਪਾਣੀ ਖਰੀਦਣਗੇ?
ਆਹ ਪੰਜ ਪਾਣੀ ਆ ਵੇਖੋ, ਉਸ ਜਿਹੜਾ ਪਾਣੀ ਏਡਾ ਪਵਿੱਤਰ, ਧਰਤੀ ਪਵਿੱਤਰ, ਸਭ ਕੁਝ, ਤੇ ਅੱਜ ਅਸੀਂ ਬੋਤਲਾਂ ਦਾ ਪਾਣੀ ਪੀਂਦੇ।
ਹੂੰ
ਵੇਖੋ,
ਹੂੰ
ਇਹ ਵੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ।
ਇਹ ਸਭ ਸਰਕਾਰ ਦੀਆਂ
ਸਾਨੂੰ ਸਾਨੂੰ ਜ਼ਹਿਰਾਂ ਦਿੱਤੀਆਂ ਗਈਆਂ,
ਤੁਹਾਨੂੰ ਲੱਗਦਾ? ਹਾਂ
ਆ
ਸਾਡੇ ਫੈਕਟਰੀਆਂ ਖੁੱਲੀਆਂ, ਉਹਨਾਂ ਦਾ ਪਤਾ ਨਹੀਂ ਕਿਹੜਾ ਕਿਹੜਾ ਕੈਮੀਕਲ ਵਿੱਚ ਸਾਡੀ ਧਰਤੀ ਦੇ ਸੁੱਟਿਆ ਗਿਆ,
ਸੁੱਟਿਆ, ਬਸ
ਹਾਂ, ਆ ਹੱਥਾਂ 'ਚ ਆ ਗਈਆਂ ਬੋਤਲਾਂ।
ਤਾਂ ਇਹ ਹੋਇਆ, ਤਾਂ ਸਾਨੂੰ ਇਹ ਪਾਣੀ ਪੀਣਾ ਪੈ ਰਿਹਾ।
ਪੀਣਾ ਪੈ ਰਿਹਾ
ਹਾਂ
ਸਾਡਾ ਦੁੱਧ ਤੀਹ ਰੁਪਏ ਕਿਲੋ ਵਿਕਦਾ, ਬੋਤਲ ਚਾਲੀ ਰੁਪਏ ਦੀ ਆ
ਬਸ
ਹੂੰ
ਪਾਣੀ ਦੀ।
ਚਾਲੀ ਵੀਹ ਬਿਲ ਬਿਲ
ਮਤਲਬ ਸਾਰੇ ਪਾਸੇ ਉਹਨਾਂ ਨੇ ਨਾ ਜਾਲ ਵਿਛਾ ਲਿਆ ਵੀ ਕਾਬੂ ਕਰ ਲਓ।
ਆ ਕਾਬੀ ਗੱਲ
ਹਾਂ, ਕਾਬੂ ਕਰ ਲਿਆ।
ਹਾਂ
ਇਹ ਦੇਖ ਬਾਕੀ ਹੈ ਨਾ ਸੋ
ਇਹ ਤਾਂ ਉਹੀ ਗੱਲ ਹੋ ਗਈ, ਅੰਨਾ ਵੰਡੇ ਰਿਓੜੀਆਂ, ਮੁੜ
ਬਾਈ ਤੁ-
ਮੁੜ ਆਪਣੇ ਆਪਣੇ ਨੂੰ।
ਮੁੜ ਆਪਣਿਆਂ ਨੂੰ ਦੇ।
ਬਾਈ ਤੁਸੀਂ ਕਿਹੜੇ ਪਿੰਡੋਂ ਉਧਰੋਂ ਆਉਣੇ ਆ ਪੰਜਾਬ 'ਚ?
ਸਾਡਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਜ਼ਿਲ੍ਹਾ ਹੈ।
ਹਾਂ,
ਜਿਵੇਂ ਬਾਪੂ ਜੀ ਹੋਰਾਂ ਨੇ ਆਪਦੀ ਖੇਤੀ ਦੇ ਤਜਰਬੇ ਸਾਂਝੇ ਕੀਤੇ ਐ, ਤੁਸੀਂ ਵੀ ਕੋਈ ਇੱਕ ਗੱਲਬਾਤ ਪਿੰਡਾਂ ਦੀ ਸੁਣਾਓ ਨਾ ਵੀ ਔਖੇ ਕਿਉਂ ਆ ਕਿਸਾਨ, ਮਜ਼ਦੂਰ ਕਿਸਾਨ?
ਔਖੇ ਤਾਂ ਸਰਕਾਰ ਦੀਆਂ ਨੀਤੀਆਂ ਬਿਲਕੁਲ ਸਹੀ ਨਹੀਂ ਹੈਗੀਆਂ।
ਮਾੜੀ।
ਹੂੰ
ਜਿਸ ਤਰ੍ਹਾਂ ਸਾਡੇ ਨਾਲ ਇਹਨਾਂ ਨੇ ਮਤਲਬ ਕਿ ਦਿੱਲੀ ਧਰਨੇ ਦੇ ਵਿੱਚ ਬੈਠ ਕੇ ਕਮਿਟਮੈਂਟ ਕਰਕੇ ਸਾਨੂੰ ਨਹੀਂ ਦਿੱਤਾ ਜਾ ਰਿਹਾ, ਇਸ ਤੋਂ ਬਗੈਰ ਇਹ ਥੁੱਕ ਕੇ ਚੱਟਣੇ ਵਾਲੀ ਸਰਕਾਰ ਹੈ।
ਹੂੰ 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 ਪਰ ਇੱਧਰ ਹਰਿਆਣੇ ਵਾਲੇ ਪਾਸਿਓਂ ਤੇ ਫਰਮਾਨ ਆ ਰਹੇ ਆ, ਕਹਿੰਦੇ ਜੀ ਸਾਡੇ ਵੀ ਦੋ ਜਵਾਨ ਮਾਰਤੇ ਜੀ, ਸਾਡੇ ਇੰਨੇ ਜ਼ਖਮੀ ਕਰਤੇ ਜੀ।
ਹਾਂ,
ਉਹਨਾਂ ਨੇ ਆਪੇ ਮਾਰ ਲਏ ਹੋਣੇ ਆ ਜੀ।
ਹਾਂ
ਬਾਹ
ਸਾਨੂੰ ਤਾਂ ਤਿੰਨ ਸੌ ਮੀਟਰ ਉਰੇ ਰੋਕਿਆ ਹੋਇਆ ਉਹਨਾਂ ਦੇ ਨਾਕੇ ਤੋਂ, ਸਾਡਾ ਤਾਂ ਉੱਥੇ ਤੱਕ ਡਲੀ ਵੀ ਨਹੀਂ ਜਾਂਦੀ।
ਹਾਂ
ਆ ਟੀਮ ਸੁੱਟੀ ਉੱਥੇ ਉੱਪੜਦੀ ਨਹੀਂ, ਗੋਲੀ ਕਿਸ ਤਰ੍ਹਾਂ ਚਲੀ ਗਈ?
ਹਾਂ ਹਾਂ ਪਰ ਉਹਨਾਂ ਦੇ ਡਰੋਨ ਤਾਂ ਇੱਧਰ
ਉਹ
ਇਹ ਵੇਖੋ,
ਸੁੱਟਦੇ ਆ।
ਕੰਧਾਂ ਕਰਦੀਆਂ ਰੋਜ਼ ਲਾ ਲਾਤੀਆਂ ਜਾਲ।
ਇੱਕ ਸਰ ਜੀ, ਇੱਕ ਝੂਠ ਹੁੰਦਾ, ਇੱਕ ਝੂਠ ਤੋਂ ਮਾਈਨਸ ਝੂਠ ਤੋਂ ਵੀ ਉੱਪਰ ਆ ਉਹ ਕਹਿ ਰਹੇ।
ਹਾਂਜੀ ਹਾਂਜੀ, ਜਿਹੜਾ ਕਹਿ ਰਹੇ ਆ। ਹੂੰ
ਦੱਸੋ, ਤੁਸੀਂ ਮੀਡੀਆ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੀ ਤੇ ਇਹ ਇਹਨਾਂ ਦੀ।
ਹੂੰ
ਵੇਖੋ, ਅੱਜ ਜਿਹੜਾ ਨਾ ਇਹ ਹਾਲਾਤ ਹੈ, ਤੁਸੀਂ ਵੇਖਿਆ ਤੁਰ ਬਾਰਡਰ ਦੇ ਲਾਈਨ ਤੋਂ ਉੱਪਰੋਂ ਹੋ ਕੇ ਆਏ ਜੇ, ਤੁਸੀਂ ਇਹ ਗੱਲ ਵੇਖੀ ਆ ਕਿ ਆਪਾਂ ਜ਼ੋਰ ਦੀ ਟੀਮ ਸੁੱਟੀਏ, ਉੱਥੇ ਜਾ ਸਕਦੇ ਆ?
ਹਾਂ ਹਾਂਜੀ ਹਾਂਜੀ, ਹਾਂ ਮੁਸ਼ਕਲ ਹੈ।
ਸਾਡੇ ਕੋਈ ਗੋਲੀਆਂ ਦਾ ਇੰਤਜ਼ਾਮ ਸਾਡੇ ਕੋਲ ਹੈਗਾ? ਜਿੰਨੇ ਸਾਡੇ ਅੱਜ ਅੰਦੋਲਨਕਾਰੀ ਹੈ, ਕੋਈ ਸ਼ਾਂਤਮਈ ਤਰੀਕੇ ਨਾਲ ਸਾ ਟਰਾਲੀਆਂ 'ਚ ਬੈਠੇ ਅਬਾ ਝੰਡੇ ਬਚਾਅ ਵਾਸਤੇ, ਸਿਰਫ ਆਪਣੇ ਬਚਾਅ ਵਾਸਤੇ ਜਾਂ ਉਹ ਵੀ ਇਸ ਤਰੀਕੇ ਨਾਲ ਵੀ ਉਹ ਉੱਪਰ ਸਾਡੇ ਉੱਪਰ ਡਰੋਨ ਲੈ ਕੇ ਆਉਂਦੇ ਸੀ, ਤੇ ਉਹ ਨਾ ਪੰਜਾਬੀ ਜੁਗਾੜ ਲਾਉਣ 'ਚ ਬੜੇ ਮਾਹਰ ਆ।
ਹੂੰ ਉਹਨਾਂ ਕੋਲ ਤਾਂ ਗਿੱਲੀਆਂ ਬੋਰੀਆਂ ਐ, ਝੰਡੇ ਐ। ਹਾਂ, ਜਾਂ ਪਤੰਗ ਨਾਲ ਸਿੱਟ ਲੈਂਦੇ ਆ। ਹੂੰ ਹੂੰ ਹਾਂ
ਇਹਨਾਂ ਆਖਿਆ ਪਤੰਗ ਲਿਆਓ, ਉਹਦੇ ਨਾਲ ਫਿਰ ਉਦੋਂ ਸੁੱਟੇ ਦੋ ਤੁਹਾਡੇ ਸਾਹਮਣੇ ਡਰੋਨ ਸੁੱਟੇ।
ਹੂੰ ਹਾਂਜੀ ਹਾਂਜੀ,
ਉਹਨਾਂ ਨੇ ਹੋਰ ਕੋਈ ਤਰੀਕਾ ਪਾਸੇ ਆਸੇ ਨਹੀਂ, ਫਿਰ ਵੀ ਅਜੇ ਵੀ ਗੋਲੇ ਸੁੱਟੀ ਜਾਂਦੇ।
ਹੂੰ ਹੂੰ
ਤੇ ਉਹ ਆਪਣੀ ਜਿਹੜੀ ਇਹ ਤਸ਼ੱਦਦ ਹੈ ਨਾ ਸਾਡੇ ਤੇ ਕਰਦਾ ਰਾਜਨੀਤਿਕ ਸ਼ਕਤੀ ਦੇ ਨਾਲ, ਹੰਕਾਰ ਦੇ ਨਾਲ, ਉਹਨੂੰ ਸੱਚ ਬਣਾਉਣ ਲਈ ਝੂਠ ਵਰਤ ਰਹੇ, ਲੇਕਿਨ ਝੂਠ ਝੂਠ ਹੀ ਰਹਿਣਾ।
ਹੂੰ ਹੂੰ। ਪਰ ਬਾਪੂ, ਪਰ ਦਿਲ ਜਿਹਦੇ ਧੜਕਦਾ ਹੋਵੇ ਸੀਨੇ ਵਿੱਚ, ਉਹ ਕੋਈ ਤਾਂ ਗੱਲ ਸੋਚਦਾ ਨਾ। ਜਿਵੇਂ ਹੁਣ ਤੁਹਾਡੀ ਇਹ ਗੱਲਾਂ ਨੇ ਜਾਂ ਕੋਈ ਹੋਰ ਕਿਸਾਨਾਂ ਨੇ ਪਹਿਲਾਂ ਰੋ ਰੋ ਕੇ ਕਿੰਨੀਆਂ ਵੀਡੀਓ ਆ ਗਈਆਂ, ਮੁੰਡੇ ਦੀ ਵੀਡੀਓ ਆਈ, ਪਰਿਵਾਰ ਦਾ ਕੀ ਹਾਲ ਹੈ, ਉਹ ਸ਼ੁਭ ਕਰਨ ਦਾ, ਤੇ ਉਹ ਦੇਖ ਕੇ ਸਰਕਾਰਾਂ 'ਚ ਬੈਠੇ ਬੰਦੇ ਹੀ ਆ ਨਾ ਉਹ ਵੀ, ਤਾਂ ਉਹਨਾਂ ਦਿਲ ਕਿਉਂ ਨਹੀਂ ਬਦਲਦਾ?
ਆਹ ਕੀ ਹਾਲ। ਹਾਂ, ਇਹ ਦੇਖ ਕਰਕੇ ਇਹਨਾਂ ਨੂੰ ਸਿਰਫ ਰਾਜਨੀਤਿਕ ਨਸ਼ਾ ਹੈ,
ਹੂੰ।
ਜਿਹੜਾ
ਹੂੰ।
ਉਹਦਾ ਹੰਕਾਰ ਆ।
ਸਰਕਾਰ ਦੇ ਵਿੱਚ ਬੈਠਾ ਉਹਦੇ ਆਪਣੀਆਂ ਲਾਤਾਂ ਕੋਈ ਹੈ ਨਹੀਂ, ਦਿਲ ਕਿਵੇਂ ਕਰੂਗਾ ਉਹਦਾ।
ਹਾਂ, ਦਿਲ ਕਿਤੇ ਹੋਵੇ ਨਾ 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 ਨਾ, ਉਹਨੂੰ ਉਹ ਖਾਦ ਪਾਉਂਦਾ, ਉਹਨੂੰ ਇਹ ਮਹਿਸੂਸ ਨਹੀਂ ਹੋ ਰਿਹਾ।
ਨਾ ਤਾਂ ਉਹ ਨੱਕਾ ਮੋੜਨ ਜਾਂਦਾ ਹੈ, ਨਾ ਖਾਦ ਪਾਉਂਦਾ ਹੈ। ਹੂੰ।
ਅਸੀਂ ਜਿਹੜੇ ਬੈਠੇ ਨੇੜਿਓਂ ਸੰਬੰਧ ਆ,
ਉਹਨਾਂ ਨੂੰ ਫਿਕਰ ਆ, ਉਹਨਾਂ ਨੂੰ ਕਿਆ ਫਿਕਰ ਆ?
ਹੂੰ।
ਸਾਡਾ ਨੇੜਿਓਂ ਸੰਬੰਧ ਆ ਖੇਤੀ ਨਾਲ, ਉਹਨਾਂ ਦਾ ਲੈਣੇ ਦੇਣਾ ਕੋਈ ਨਹੀਂ।
ਹੂੰ, ਹਾਂਜੀ। ਹੂੰ।
ਉਹ ਤੇ ਵੱਡੇ ਵੱਡੇ ਜਿਹੜੇ ਵਪਾਰੀ ਲੋਕ ਆ
ਕੋਈ ਅਖਾਣ ਹੈਗਾ ਬਾਪੂ ਜੀ ਜਿਹੜਾ ਇਹਨਾਂ ਦੇ ਢੁਕਦਾ ਹੋਵੇ, ਕੋਈ ਪੰਜਾਬ ਪੰਜਾਬੀ ਮੁਹਾਵਰਾ ਚੇਤੇ ਹੋਵੇ ਤੁਹਾਨੂੰ?
ਪੰਜਾਬੀ।
ਪੰਜਾਬੀ ਮੁਹਾਵਰਾ ਅਖਾਣ ਜਿਹੜਾ ਇਹਨਾਂ ਦੇ ਢੁਕਦਾ ਹੋਵੇ, ਜੋ ਜੋ ਕਰੀ ਜਾਂਦੇ ਆ, ਤੁਹਾਨੂੰ ਕਿਸੇ ਨੂੰ ਯਾਦ ਹੋਵੇ?
ਹਾਂ
ਚਲੋ ਚੇਤੇ ਆ ਗਿਆ ਤੇ ਬੋਲ ਦਿਓ।
ਆਹਾ ਬੋਲਦੇ ਹਾਂ,
ਹੋਰ ਸੁਣਾਓ ਗੱਲਬਾਤ ਕੋਈ।
ਦੇਖ ਲਓ, ਅਸੀਂ ਤੇ ਇੱਕ ਬਾਰਡਰ ਦਾ ਆ ਉਰੇ
ਸਾਨੂੰ ਤਾਂ ਕੰਮ ਲਾਇਆ ਹੋਇਆ ਉਰੇ, ਅਸੀਂ ਆਪਦਾ ਕੰਮ
ਹਾਂ।
ਛੱਡ ਛੱਡੇ ਘਰ ਸਾਰਾ ਸਾਡੇ।
ਛੱਡੀ ਬੈਠੇ ਆ ਤੇ ਤੁਹਾਡੇ ਤੁਹਾਡੇ ਰੂਬਰੂ ਸਾਡੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਹੈ, ਤੁਹਾਡਾ
ਹੂੰ। ਨਹੀਂ, ਇਹ ਤਾਂ ਸਾਰਿਆਂ ਦੇ ਆਪਣੇ ਆਪਣੇ
ਹਾਂ, ਇੱਕ ਜੀ
ਧੰਨਵਾਦ ਹੈ ਬਹੁਤ ਬਹੁਤ, ਹਾਂ ਜਿਹੜਾ ਤੁਸੀਂ ਆਪਣਾ ਨਿਭਾ ਰਹੇ ਹੋ।
ਫਰਜ਼ ਹੈ, ਉਹ ਤਾਂ ਆਪੋ ਆਪਣੇ ਫਰਜ਼ ਹੈ ਜਿਹੜਾ ਨਿਭਾ ਗਿਆ।
ਨੀ ਸਰਕਾਰੇ ਅੰਨੀਏ ਬੋਲੀਏ,
ਹੂੰ।
ਇਹ ਕਿੰਨਾ ਕੁ ਚਿਰ ਤਸ਼ੱਦਦ ਕਰੇਗੀ?
ਹੂੰ।
ਤੂੰ ਨਹੀਂ, ਆਪਣਾ ਇਤਿਹਾਸ ਵੇਖ।
ਹੂੰ।
ਇਸ ਪੰਜਾਬੀਆਂ ਤੇ ਮੋਗਲ ਮੁਗਲ ਸਰਕਾਰ, ਅੰਗਰੇਜ਼ ਸਰਕਾਰ ਨੇ ਤਸ਼ੱਦਦ ਕੀਤੀ।
ਹੂੰ। ਹੂੰ।
ਹੁਣ ਤੂੰ ਹੰਕਾਰ ਚ ਉਹਨਾਂ ਤੋਂ ਵੀ ਉੱਪਰ ਟੱਪ ਗਈ ਹੈ।
ਹੂੰ।
ਪਰ ਸੋਚ ਲਾ ਠੰਡੇ ਦਿਮਾਗ ਨਾਲ, ਤੇਰਾ ਅੱਗੇ ਵੀ ਹੰਕਾਰ ਟੁੱਟਿਆ, ਹੁਣ ਵੀ ਹੰਕਾਰ ਅੰਤ ਟੁੱਟਣਾ। ਕਿਉਂ?
ਹੂੰ।
ਤੇਰਾ ਤਰੀਕਾ ਹੀ ਇੱਕ ਅੱਤ ਨਿੰਦਣਯੋਗ ਆ।
ਹੂੰ।
ਤੂੰ ਤੇਰੇ ਦਿਲ 'ਚ ਦਰਦ ਨਹੀਂ। ਇਹ ਜਦੋਂ ਬਾਬਰ ਦੀ ਲੜਾਈ ਹੋਈ, ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਨੇ ਆਖਿਆ ਸੀ, ਤੈਂ ਕੀ ਦਰਦ ਨਾ ਆਇਆ?
ਹੂੰ। ਹੂੰ।
ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ? ਅੱਜ ਉਹ ਆਂਦਾ ਵਾਰਿਸ ਸ਼ਾਹ ਨੂੰ ਆਖਿਆ ਕਿ ਨਹੀਂ, ਉਹ ਲੱਖਾਂ ਧੀਆਂ ਰੋਂਦੀਆਂ, ਲਹੂ ਦੀ ਭਰੀ ਚਨਾਬ, ਅੱਜ ਉੱਠ ਕੇ ਆਪਣਾ ਤੱਕ ਪੰਜਾਬ, ਤੈਨੂੰ ਦਰਦ ਨਹੀਂ ਆਉਂਦਿਆ?
ਹੂੰ। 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 ਹੂੰ।
ਇਹ ਤੇ ਉਹਨਾਂ ਤੋਂ ਵੀ ਲੰਘ ਗਏ।
ਹਾਂ।
ਦੇਖੋ, ਉਦੋਂ ਦੀਆਂ ਗੱਲਾਂ ਸੀ ਇਸ ਤਰ੍ਹਾਂ ਦੀਆਂ, ਅੱਜ ਸਾਡੇ ਤੇ ਇਸ ਤਰ੍ਹਾਂ ਤੇ ਉਹਨਾਂ ਤੋਂ ਲੰਘ ਗਏ ਕਿ ਨਹੀਂ?
ਟੁੱਕਦੀਆਂ ਅੱਜ ਪਈਆਂ। ਹਾਂ।
ਉਹ ਬਾਬੇ ਨਾਨਕ ਨੇ, ਗੁਰੂ ਨਾਨਕ ਦੇਵ ਕਿੱਡੇ ਸ਼ਖਸੀਅਤ ਮਾਨ, ਉਹਨੇ ਜ਼ਬਰ ਦੇ ਵਿਰੁੱਧ ਆਖਿਆ ਸੀ, ਤੈਂ ਕੀ ਦਰਦ ਨਾ ਆਇਆ?
ਹੂੰ। ਬਿਲਕੁਲ।
ਏਤੀ ਮਾਰ ਪਈ ਕਰਲਾਣੇ, ਵੀ ਤੈਨੂੰ ਕੋਈ ਦਰਦ ਨਹੀਂ।
ਹੂੰ।
ਚਾਹੇ ਅੱਜ ਕੱਲ੍ਹ ਬਾਪੂ ਨਾ ਕਈ ਬੰਦੇ ਡਰ ਵੀ ਜਾਂਦੇ ਆਪਣੇ ਸਾਹਮਣੇ ਵੀ ਜੇ ਬੋਲਾਂਗੇ ਹਾਈਲਾਈਟ ਹੋ ਗਏ, ਪਰਚਾ ਨਾ ਪੈ ਜੇ, ਸਾਡੇ ਮੁੰਡੇ ਕੁੜੀਆਂ ਦੇ ਪਾਸਪੋਰਟ ਤੇ ਕਿਤੇ ਕੈਨੇਡਾ ਅਮਰੀਕਾ ਦੀ ਮੋਹਰ ਨਾ ਲੱਗੀ, ਔਖਾ ਹੋ ਜਾਣਾ।
ਮੈਂ ਕਿ
ਤੇ ਕਈ ਉਹ ਵੀ ਆ ਜੇ ਸਿਰ ਜਿਵੇਂ ਤੁਸੀਂ ਆ ਬੈਠੇ ਆ ਵੀ ਹਾਲੇ ਵੀ ਮਤਲਬ ਹੈਗੇ ਆ, ਲੜਨ ਵਾਲੇ ਹਮੇਸ਼ਾ ਰਹਿਣਗੇ।
ਜੀ ਵੇਖੋ, ਸਾਨੂੰ ਮਾਣ ਸਾਨੂੰ ਮਾਣ ਹੈ ਜੇ ਸਾਡੇ ਬਾਬੇ ਜੀ ਨੇ ਕੁਰਬਾਨੀ ਕੀਤੀ ਆਜ਼ਾਦੀ ਵਾਸਤੇ, ਤੇ ਇਤਿਹਾਸ ਦੇ ਪੰਨਿਆਂ ਤੇ ਉਹਦਾ ਨਾਂ ਸਿਤਾਰੇ ਵਾਂਗੂ ਚਮਕਦਾ।
ਹੂੰ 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 ਹਾਂਜੀ।
ਅਸੀਂ ਕਿਤੇ ਬਾਹਰ ਕਿਤੇ ਚੱਲ ਜਾਈਏ, ਜਦੋਂ ਇਹ ਆਨੇ ਨਾ ਫਖਰ ਨਾਲ ਸਾਡਾ ਪਿੰਡ ਭਕਨਾ, ਤੇ ਲੋਕੀ ਗੋਡੀ ਹੱਥ ਲਾਉਂਦੇ ਆ।
ਹੂੰ ਹੂੰ ਹਾਂ, ਸਤਿਕਾਰ ਇੰਨਾ।
ਤੁਸੀਂ ਉਸ ਹਾਂ ਉਸ ਐਡੇ ਵੱਡੇ ਆਜ਼ਾਦੀ ਘੁਲਾਟੀ ਦੇ ਪਿੰਡ ਦੇ ਜੇ, ਜਿਹਨੇ ਸਾਰੀ ਜ਼ਿੰਦਗੀ ਅੰਗਰੇਜ਼ਾਂ ਦੇ ਦੰਦ ਖੱਟੇ ਕੱਟਤੇ, ਅੰਗਰੇਜ਼ਾਂ ਨੂੰ ਮਜਬੂਰ ਕਰਤਾ ਵੀ ਭਾਰਤ ਨਿਕਲ ਜੋ, ਛੱਡ ਜੋ, ਹੁਣ ਜਾਣਾ ਪੈਣਾ।
ਹੂੰ ਹੂੰ ਹੂੰ
ਤੇ ਵੇਖੋ ਡਰਿਆ, ਜਿਹੜਾ ਡਰਿਆ ਕੋਈ ਬਣਨਾ ਨਹੀਂ।
ਹੂੰ
ਉਹ ਜਦੋਂ ਬਿੱਲੀ ਆਉਂਦੀ ਹੈ, ਕਬੂਤਰ ਅੱਖਾਂ ਮੀਟ ਲੈਂਦਾ, ਉਹ ਤੇ ਝਪਟ ਕੇ ਉਹ ਜਾਂਦੀ।
ਹਾਂਜੀ।
ਇਹ ਬਿੱਲੀ ਰੂਪ ਹੈਗਾ, ਅੱਖਾਂ ਨਹੀਂ, ਡਟ ਕੇ ਮੁਕਾਬਲਾ ਕਰੋ।
ਹੂੰ
ਫਿਰ ਕੀ ਆ,
ਹੂੰ
ਜੋ ਹੋਣਾ ਹੈ ਹੋਤਾ ਹੈ ਜੋ ਮਨਜ਼ੂਰੇ ਖੁਦਾ, ਹੋਣਾ ਉਹ ਹੀ ਹੈ।
ਹੂੰ
ਜੇ ਤਸ਼ੱਦਦ ਅਸੀਂ ਸਮਝਾਂਗੇ ਨਾ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ, ਤੁਸੀਂ ਕੀ ਕੀਤਾ?
ਹੂੰ
ਜੇ ਸਾਡੇ ਬਾਬਿਆਂ ਨੇ ਕੀਤਾ ਤਾਂ ਸਾਨੂੰ ਵੀ ਪ੍ਰੇਰਨਾ ਕਰੋ।
ਹੂੰ ਜਿਵੇਂ ਸੁਰਜੀਤ ਪਾਤਰ ਸਾਹਿਬ ਵੀ ਕਹਿੰਦੇ ਆ ਕਿ ਜੇ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਹਾਂ, ਕੀ ਕਹਿਣਗੇ ਸਾਨੂੰ, ਕੀ ਆਣ ਕੇ ਆਖੀ
ਹੂੰ ਹੂੰ
ਸਾਡਾ। ਤੇ ਉਹ ਤੁਸੀਂ ਦੱਸਿਆ ਜਿਸ ਤਰ੍ਹਾਂ ਵੀ ਇਹ ਇੱਕ ਬੜਾ ਸੋਹਣਾ ਹੈਗਾ ਗੀਤ ਹੈ, ਉਹ ਮੈਨੂੰ ਚੇਤੇ ਆ ਗਿਆ।
ਹੂੰ ਹਾਂਜੀ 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 ਸੁਣਾਓ।
ਪੰਜਵੇਂ ਗੁਰਾਂ ਨੇ ਹੋ ਸ਼ਹੀਦ ਪਹਿਲਾਂ ਚੜ੍ਹਦੀ ਕਲਾ ਦੇ ਮਾਰਗ ਪਾ ਦਿੱਤਾ।
ਹੂੰ ਹੂੰ
ਪੰਜਵੇਂ ਗੁਰਾਂ ਨੇ ਹੋ ਸ਼ਹੀਦ ਪਹਿਲਾਂ ਚੜ੍ਹਦੀ ਕਲਾ ਦੇ ਮਾਰਗ ਪਾ ਦਿੱਤਾ।
ਹੂੰ
ਇਸੇ ਮਾਰਗ ਤੇ ਚੱਲ ਕੇ ਮਨੀ ਸਿੰਘ ਨੇ ਬੰਦ ਬੰਦ ਸੀ ਜੁਦਾ ਕਰਵਾ ਦਿੱਤਾ।
ਕਰਵਾ ਦਿੱਤਾ।
ਇਸੇ ਮਾਰਗ ਤੇ ਚੱਲ ਕੇ ਮਨੀ ਸਿੰਘ ਨੇ ਬੰਦ ਬੰਦ ਸੀ ਜੁਦਾ ਕਰਵਾ ਦਿੱਤਾ। ਜਦੋਂ ਬੰਦੇ ਦੀ ਬੰਦਗੀ ਨਾ ਹੋਈ ਪੂਰੀ, ਸਰਹੰਦ ਇੱਟ ਨਾ ਪੱਥਰ ਖੜਕਾ ਦਿੱਤਾ।
ਹੂੰ
ਜਦੋਂ ਬੰਦੇ ਦੀ ਬੰਦਗੀ ਨਾ ਹੋਈ ਪੂਰੀ, ਸਰਹੰਦ ਇੱਟ ਨਾ ਪੱਥਰ ਖੜਕਾ ਦਿੱਤਾ।
ਪੂਰੀ ਕਾ ਦਿੱਤਾ।
ਉਹ ਕਲਗੀਆਂ ਵਾਲੇ ਨੇ ਵਾਰ ਕੇ ਲਾਲ ਚਾਰੇ, ਮਰਨਾ ਹੱਕਾਂ ਦੇ ਲਈ ਸਿਖਾ ਦਿੱਤਾ।
ਸਿਖਾ ਦਿੱਤਾ।
ਕਲਗੀਆਂ ਵਾਲੇ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ, ਉਹਨੇ ਆਪਣੇ ਚਾਰੇ ਲਾਲ ਵਾਰ ਕੇ ਸਾਨੂੰ ਪ੍ਰੇਰਨਾ ਦਿੱਤੀ, ਇਹ ਦੱਸ ਦਿੱਤਾ ਵੀ ਹੱਕ ਲੈ ਜਾਂਦੇ ਆ, ਦਿੰਦਾ ਨਹੀਂ ਕੋਈ।
ਹੂੰ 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 ਹੂੰ
ਕਲਗੀਆਂ ਵਾਲੇ ਨੇ ਵਾਰ ਕੇ ਲਾਲ ਚਾਰੇ, ਮਰਨਾ ਹੱਕਾਂ ਦੇ ਲਈ ਸਿਖਾ।
ਹੂੰ ਬੜਾ ਚੰਗਾ ਲੱਗਿਆ ਬਾਪੂ ਜੀ ਗੱਲਾਂ ਕਰਕੇ। ਤੇ ਦੇਖਦੇ ਹਾਂ ਹੁਣ ਕਦੋਂ ਮੰਨਦੀ ਸਰਕਾਰ, ਢੀਠ ਤਾਂ ਹੋਈ ਪਈ ਹੈ।
ਚਲੋ ਅਟੀਠ ਅੱਤ ਢੀਠ।
ਹੂੰ ਹੂੰ।
ਇਹ ਪੁੱਠੀ ਸਰਕਾਰ ਆ।